ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣ। ਜੋ ਵੀ ਮੇਰੀਆਂ ਭੈਣਾਂ ਮੈਨੂੰ ਫੋਨ ਕਰਦੀਆਂ, ਕਈਆਂ ਦੇ ਪਤੀ ਨਸ਼ਾ ਕਰਦੇ ਆ, ਕਈਆਂ ਦਾ ਕੁਛ ਹੁੰਦਾ, ਕਈਆਂ ਦਾ ਕੁਛ, ਕਈਆਂ ਦਾ ਕੋਈ ਕੋਈ ਨਾ ਕੋਈ ਪੰਗਾ ਹਰ ਫੈਮਿਲੀ ਦੇ ਵਿੱਚ ਹੈਗਾ ਗਾ। ਸੋ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਆਪਣਾ ਹੌਸਲਾ ਬੁਲੰਦ ਰੱਖਿਆ ਕਰੋ, ਕੁਛ ਨਹੀਂ ਹੁੰਦਾ। ਜੇ ਮਾੜਾ ਸਮਾਂ ਆਇਆ ਤੇ ਚੰਗਾ ਵੀ ਆ ਜਾਏਗਾ, ਠੀਕ ਹੈ। ਜੇ ਹੁਣ ਮੈਂ ਤੁਹਾਨੂੰ ਕਹਦਾ ਐਂ ਹੋ ਜੂ, ਐਂ ਹੋ ਜੂ, ਐਂ ਚੁਟਕੀਆਂ ਦੇ ਵਿੱਚ ਕੁਛ ਨਹੀਂ ਹੁੰਦਾ, ਥੋੜ੍ਹਾ ਸਮਾਂ ਜ਼ਰੂਰ ਲੱਗਦਾ। ਅਤੇ ਜੱਗ 'ਤੇ ਆਏ ਹਾਂ, ਜਿਉਣ ਖਾਤਰ ਆਏ ਹਾਂ, ਜਿਉਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਇਹ ਗੱਲਾਂ ਕਦੇ ਨਾ ਕਰਿਆ ਕਰੋ ਵੀ ਦਿਲ ਕਰਦਾ ਸਾਡਾ ਮਰ ਜਾਈਏ। ਮਰਨਾ ਤਾਂ ਸੱਚ ਆ, ਉਹ ਤਾਂ ਮਰ ਹੀ ਜਾਣਾ ਇੱਕ ਦਿਨ, ਆਪਾਂ ਨੂੰ ਕਿਸੇ ਨੇ ਨਹੀਂ ਰੋਕਣਾ। ਜਦੋਂ ਆਪਣੀ ਆ ਲੱਗੀ ਆਪਾਂ ਨੂੰ ਕੋਈ ਨਹੀਂ ਬਚਾਉਂਦਾ। ਸੋ ਇਹ ਗੱਲ ਸੱਚ ਹੈ। ਅਤੇ ਅੱਜ ਦਾ ਆਪਣਾ ਵਿਸ਼ਾ ਰਹੂਗਾ ਜੀ ਹੱਸਦੇ ਚਿਹਰਿਆਂ ਦੇ ਵਿੱਚ, ਮਤਲਬ ਹੱਸਦੇ ਚਿਹਰਿਆਂ ਦੇ ਪਿੱਛੇ ਬਹੁਤ ਦੁੱਖ ਹੁੰਦੇ ਆ। ਗੈਸ ਨਾ ਕਰਿਆ ਕਰੋ ਵੀ ਕੋਈ ਬੰਦਾ ਖੁਸ਼ ਰਹਿੰਦਾ, ਹੱਸਦਾ ਅਤੇ ਉਹਨੂੰ ਦੁੱਖ ਨਹੀਂ ਹੋਣੇ, ਦੁੱਖ ਬਹੁਤ ਹੁੰਦੇ ਆ, ਠੀਕ ਹੈ। ਕਈ ਆਪਣੀਆਂ ਪਰਸਨਲ ਗੱਲਾਂ ਇਹੋ ਜਿਹੀਆਂ ਹੁੰਦੀਆਂ ਵੀ ਆਪਾਂ ਕਿਸੇ ਨਾਲ ਸ਼ੇਅਰ ਵੀ ਕਰ ਨਹੀਂ ਸਕਦੇ, ਠੀਕ ਵੀ ਨਹੀਂ ਹੁੰਦੀਆਂ। ਜ਼ਿਆਦਾ ਪਰਸਨਲ ਗੱਲਾਂ ਕਿਸੇ ਨੂੰ ਕਰਨੀਆਂ ਠੀਕ ਵੀ ਨਹੀਂ ਹੁੰਦੀਆਂ, ਕਿਉਂਕਿ ਲੋਕ ਉਹਨਾਂ ਦਾ ਮਜ਼ਾਕ ਉਡਾਉਂਦੇ ਆ। ਸੋ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦਾ ਮਜ਼ਾਕ ਉੱਡੇ, ਠੀਕ ਹੈ। ਆਪਾਂ ਉਹ ਗੱਲਾਂ ਕਰਦੇ ਹਾਂ ਜੋ ਠੀਕ ਲੱਗਦੀਆਂ, ਵੀ ਚਲੋ ਕੁਛ ਹੱਦ ਤੱਕ ਠੀਕ ਹੁੰਦੀਆਂ। ਸੋ ਅੱਜ ਆਪਾਂ ਗੱਲ ਕਰਦੇ ਹਾਂ ਵੀ ਕਿਸੇ ਦੇ ਹੱਸਦੇ ਚਿਹਰੇ ਨੂੰ ਦੇਖ ਕੇ ਜਮਾਂ ਗੈਸ ਨਾ ਕਰਿਆ ਕਰੋ ਵੀ ਇਹ ਬੰਦਾ ਬਹੁਤ ਖੁਸ਼ ਹੈ। ਕਈ ਵਾਰੀ ਬੰਦਾ ਦੁਨੀਆ ਨੂੰ ਦਿਖਾਵੇ ਲਈ ਹੀ ਖੁਸ਼ ਹੁੰਦਾ। ਉਹਨੂੰ ਹੁੰਦਾ ਵੀ ਮੈਂ ਦੁਨੀਆ ਦੇ ਵਿੱਚ ਹੱਸਦਾ ਰਹੂੰਗਾ ਤਾਂ ਸਾਰਿਆਂ ਨੂੰ ਲੱਗੂ ਇਹ ਖੁਸ਼ ਹੈ, ਪਰ ਉਹ ਆਪਦੇ ਦਰਦ ਲੁਕੋ ਰਿਹਾ ਹੁੰਦਾ, ਹੱਸ ਕੇ ਉਹ ਆਪਣੇ ਦਰਦਾਂ ਨੂੰ ਕੱਟ ਰਿਹਾ ਹੁੰਦਾ ਅਤੇ ਉਹਦੇ ਦਰਦਾਂ ਨੂੰ ਸਮਝਣ ਵਾਲਾ ਕੋਈ ਹੁੰਦਾ ਨਹੀਂ। ਅਤੇ ਉਹ ਉਦੋਂ ਤਾਂ ਬਹੁਤ ਹੀ ਜ਼ਿਆਦਾ ਫੀਲ ਕਰਦਾ ਉਹ, ਜਦੋਂ ਉਹਨੂੰ ਦਰਦਾਂ ਦੇ ਵਿੱਚ ਇਕੱਲੇ ਨੂੰ ਨਿਕਲਣਾ ਪੈਂਦਾ, ਉਹਦਾ ਕੋਈ ਸਹਾਰਾ ਨਹੀਂ ਹੁੰਦਾ। ਕਿਉਂਕਿ ਅੱਜ ਕੱਲ੍ਹ ਦੁਨੀਆ ਇੰਨੀ ਬਿਜੀ ਹੈ, ਕਿਸੇ ਕੋਲ ਕੋਈ ਟਾਈਮ ਨਹੀਂ ਕਿਸੇ ਲਈ। ਤੁਸੀਂ ਕਿਸੇ ਨੂੰ ਫੋਨ ਕਰਕੇ ਮਾੜਾ ਜਿਹਾ ਐਂ ਕਹਿ ਦਿਓ ਵੀ ਪਲੀਜ਼ ਮੇਰੇ ਨਾਲ 2 ਮਿੰਟ ਗੱਲਾਂ ਕਰ ਲੈ, ਮੇਰਾ ਮਨ ਸੈਡ ਹੈ, ਵੀ ਅੱਜ ਮੇਰਾ ਮਨ ਨਹੀਂ ਲੱਗ ਰਿਹਾ, ਠੀਕ ਹੈ। ਉਹ ਬੰਦਾ ਹੋਰ ਵੀ ਟੁੱਟ ਜਾਂਦਾ। ਅੱਗੋਂ ਜਵਾਬ ਆਉਂਦਾ ਵੀ ਤੈਨੂੰ ਕੀ ਹੋਇਆ, ਤੇਰਾ ਕਾਹਦੇ ਨਾਲ ਸੈਡ ਹੈ, ਚੰਗਾ ਭਲਾ ਤੂੰ ਖਾਨਾ ਪੀਣਾ ਜੋ ਵੋ, ਅਗਲਾ ਸੌ ਸੁਣਾ ਕੇ ਫੋਨ ਕੱਟਦਾ, ਹੈ ਨਾ। ਸੋ ਕੱਲਿਆਂ ਆਇਆ ਕੱਲਿਆਂ ਜਾਣਾ, ਕੱਲਿਆਂ ਨੇ ਦਰਦ ਹੰਢਾਉਣਾ, ਕੋਈ ਨਹੀਂ ਤੁਹਾਡਾ ਦਰਦੀ ਬਣਦਾ। 100 ਚੋਂ ਇੱਕ ਬੰਦੇ ਆ ਕਰਮਾਂ ਵਾਲੇ ਜਿਨ੍ਹਾਂ ਦੇ ਕੋਈ ਦਰਦ ਵੰਡਾਉਣ ਵਾਲੇ ਮਿਲ ਜਾਂਦੇ ਆ, ਬਟ ਨਹੀਂ, ਤੁਹਾਨੂੰ ਕੱਲਿਆਂ ਨੂੰ ਹੀ ਆਪਣੀ ਲਾਈਫ ਦਾ ਸਟਰਗਲ ਕਰਨਾ ਪੈਂਦਾ। ਸੋ ਮੈਂ ਕਹਿੰਦੀ ਹਾਂ ਜਿਹੜਾ ਬੰਦਾ ਇਕੱਲਾ ਰਹਿਣ ਸਿੱਖ ਜੂ, ਇਕੱਲਾ ਜਿਉਣ ਸਿੱਖ ਜੂ, ਉਹਨੂੰ ਤਕਲੀਫਾਂ ਵੀ ਘੱਟ ਤੰਗ ਕਰਦੀਆਂ। ਜਦੋਂ ਆਪਾਂ ਕਿਸੇ ਦਾ ਸਹਾਰਾ ਤੱਕ ਲੈਂਦੇ ਹਾਂ, ਕਿਸੇ ਦਾ ਆਸਰਾ ਤੱਕ ਲੈਂਦੇ ਹਾਂ ਵੀ ਹਾਂਜੀ ਆਹ ਬੰਦਾ ਮੇਰੀ ਹੈਲਪ ਕਰੂ, ਕੋਈ ਨਹੀਂ ਤੁਹਾਡੀ ਹੈਲਪ ਕਰਦਾ ਵੀਰੇ, ਕੋਈ ਨਹੀਂ। ਕਹਿਣ ਨੂੰ ਤਾਂ ਸਾਰੇ ਹੀ ਤੁਹਾਡੇ ਹੁੰਦੇ ਆ, ਪਰ ਜਿਹੜਾ ਤੁਹਾਡੇ ਕੰਮ ਆਉਂਦਾ ਤੁਹਾਨੂੰ ਉਹ ਪਤਾ ਲੱਗਦਾ ਕੰਮ ਤੁਹਾਡੇ ਕੌਣ ਆਉਂਦਾ। ਕਹਿਣ ਨੂੰ ਤਾਂ ਮੈਂ ਕਹਿ ਦਿੰਦੀ ਹਾਂ ਮੈਂ ਫਲਾਨੇ ਦੀ, ਮੈਂ ਧਿਉਂਕੇ ਦੀ ਮਦਦ ਕਰ ਦੂੰ। ਮਦਦ ਉਹ ਹੁੰਦੀ ਹੈ ਜੇ ਤੁਸੀਂ ਕਿਸੇ ਦੀ ਕਰ ਸਕੋ, ਠੀਕ ਹੈ। ਗੱਲਾਂ 'ਚ ਸਾਰੇ ਵੱਡੇ ਆ ਲੋਕ, ਮੈਂ ਨਹੀਂ ਕਹਿੰਦੀ ਇੱਥੇ ਗੱਲਾਂ ਕਰਨ 'ਚ ਕੋਈ ਛੋਟਾ, ਸਭ ਵੱਡੇ ਆ। ਜਿੰਨੀਆਂ ਮਰਜ਼ੀ ਗੱਲਾਂ ਮਰਵਾ ਲਓ, ਜਿੰਨਾ ਕੁਛ ਮਰਜ਼ੀ, ਜੋ ਮਰਜ਼ੀ ਸੁਣ ਲਓ, ਬਹੁਤ ਗਿਆਨ ਲੈ ਲਓ, ਵਾਧੂ ਦੇਣਗੇ। ਮਾੜਾ ਜਿਹਾ ਕਿਸੇ ਨੂੰ ਕਹਦੇ ਵੀ ਮੈਂ ਆਹ ਕੰਮ ਕਰਨਾ, ਮੈਨੂੰ ਗਿਆਨ ਦੇਈਂ, ਇੰਨਾ ਗਿਆਨ ਦੇ ਦੇਣਗੇ, ਇੰਨਾ ਦੇ ਦੇਣਗੇ, ਤੁਹਾਡਾ ਦਿਮਾਗ ਹੀ ਹੱਲ ਜੂ, ਕੀ ਕਰੀਏ ਕੀ ਨਾ ਕਰੀਏ, ਹੈ ਨਾ। ਅਤੇ ਜੇ ਤੁਸੀਂ ਮਾੜਾ ਜਿਹਾ ਐਂ ਕਹਤਾ ਵੀ ਯਾਰ ਮੈਂ ਦੁਖੀ ਹਾਂ, ਬਹੁਤ ਦੁਖੀ ਹਾਂ, ਮੈਨੂੰ ਇਸ ਚੀਜ਼ ਦੀ ਹੈਲਪ ਦੀ ਲੋੜ ਆ ਜਾਂ ਮੇਰਾ ਆਹ ਕੰਮ ਨਹੀਂ ਬਣ ਰਿਹਾ, ਤਾਂ ਤੇਰੀ ਗੱਲ ਹੀ ਨਹੀਂ ਸੁਣਨਗੇ। ਤਾਂ ਅੱਗੋਂ ਇਹ ਨਹੀਂ ਪਤਾ ਹੀ ਕਹਿੰਦੇ ਨੇ ਯਾਰ ਮੇਰਾ ਅੱਜ ਸਿਰ ਬਾਹਲਾ ਉੱਠਿਆ ਪਿਆ, ਆਪਾਂ ਵਿਹਲੇ ਹੋ ਕੇ ਤੇਰੇ ਨਾਲ ਗੱਲ ਕਰਦੇ ਹਾਂ, ਜਾਂ ਮੈਂ ਆਹ ਤਕਲੀਫ 'ਚ ਹਾਂ ਅਤੇ ਆਪਾਂ ਵਿਹਲੇ ਹੋ ਕੇ ਗੱਲ ਕਰਦੇ ਹਾਂ। ਸੋ ਦੁਖੀ ਬੰਦੇ ਦਾ ਕੋਈ ਨਹੀਂ ਹੁੰਦਾ ਅਤੇ ਕੋਈ ਉਹਦੇ ਨਾਲ ਨਹੀਂ ਖੜ੍ਹਦਾ। ਇਕੱਲੇ ਆਏ ਆ, ਇਕੱਲਿਆਂ ਨੇ ਦੁੱਖ ਕੱਟਣਾ। ਆਪਣੇ ਆਪ ਨੂੰ ਸਟਰੋਂਗ ਕਰੋ। ਮੈਂ ਕਹਿੰਦੀ ਹਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਲੋੜ ਪੈਣੀ ਹੈ ਵੀ ਆਪਣੇ ਆਪ ਨੂੰ ਸਟਰੋਂਗ ਕਰੋ। ਸਟਰੋਂਗ ਕਰਨਾ ਜ਼ਰੂਰੀ ਹੈ। ਜੇ ਤੁਸੀਂ, ਮੈਂ ਦੱਸ ਰਹੀ ਹਾਂ, ਮੈਂ ਝੱਲੀਆਂ ਤੁਹਾਨੂੰ ਫੇਰ ਦੱਸ ਰਹੀ ਹਾਂ ਵੀ ਸਟਰੋਂਗ ਹੋਏ ਬਿਨਾਂ ਤੁਹਾਡਾ ਕੋਈ ਨਹੀਂ ਬਣਦਾ, ਕੋਈ ਨਹੀਂ ਬਣਦਾ। ਵੱਧ ਤੋਂ ਵੱਧ ਕੀ ਹੈ ਤੁਹਾਡੇ ਕੋਲ? ਤੁਸੀਂ ਅੰਦਰ ਵੜ ਕੇ ਰੋ ਲਓਗੇ, ਰੋ ਲਓਗੇ, ਵੱਧ ਤੋਂ ਵੱਧ ਕੋਈ ਟੈਨਸ਼ਨ ਵਾਲੀ ਗੋਲੀ ਖਾ ਲਓਗੇ ਵੀ ਅਸੀਂ 2 ਮਿੰਟ ਸਾਡੇ ਸੌਖੇ ਆ, ਅਤੇ ਉਹ ਦੂਏ ਦਿਨ ਟੈਨਸ਼ਨ ਫੇਰ ਖੜ੍ਹੀ ਹੈ। ਕਦੇ ਕਬੂਤਰ ਦੀਆਂ ਅੱਖਾਂ ਮੀਚਣ ਨਾਲ ਬਿੱਲੀ ਦੂਰ ਹੋਈ ਹੈ? ਉਹ ਬੇਵਕੂਫੀ ਹੁੰਦੀ ਹੈ ਵੀ ਬਿੱਲੀ ਸਾਹਮਣੇ ਆ ਗਈ ਅਤੇ ਕਬੂਤਰ ਨੇ ਅੱਖਾਂ ਮੀਚ ਲਈਆਂ, ਉਹਨੂੰ ਬਿੱਲੀ ਦਿਸਣੋਂ ਹਟ ਗਈ, ਉਹਨੂੰ ਲੱਗਦਾ ਬਿੱਲੀ ਤਾਂ ਖਤਮ ਹੋ ਗਈ, ਪਰ ਉਹਨੂੰ ਨਹੀਂ ਪਤਾ ਬਿੱਲੀ ਤਾਂ ਗਲ ਕੋਲੇ ਖੜ੍ਹੀ ਹੈ। ਸੋ ਇਹ ਗੱਲਾਂ ਦਾ ਸਾਹਮਣਾ ਕਰਨਾ ਸਿੱਖੋ, ਸਟਰਗਲ ਕਰਨਾ ਸਿੱਖੋ। ਮੈਂ ਕਹਿੰਦੀ ਹਾਂ ਜਿਹੜਾ ਬੰਦਾ ਇਕੱਲਾ ਰਹਿ ਕੇ ਆਪਣੇ ਆਪ 'ਚ ਆਪਣੇ ਆਪ ਨੂੰ ਹੈਂਡਲ ਕਰ ਲੈਂਦਾ, ਬਿਜੀ ਕਰ ਲੈਂਦਾ, ਉਹਦੇ ਵਰਗੀ ਕਿਸੇ ਦੀ ਜ਼ਿੰਦਗੀ ਨਹੀਂ ਹੁੰਦੀ, ਕਿਉਂਕਿ ਉਹਨੂੰ ਆਸ ਹੀ ਨਹੀਂ ਹੁੰਦੀ ਕਿਸੇ ਦੇ ਸਹਾਰੇ ਦੀ ਵੀ ਕੋਈ ਮੇਰੇ ਲਈ ਸਹਾਰਾ ਬਣੂਗਾ। ਉਹਨੇ ਇਕੱਲੇ ਨੇ ਕਰਨਾ ਹੁੰਦਾ ਸਭ ਕੁਛ, ਨੂੰ ਪਤਾ ਹੁੰਦਾ ਆਪਾਂ ਇਕੱਲੇ ਨੇ ਕਰਨਾ। ਸੋ ਮੇਰਾ ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਜੀਅ ਲੱਗਦਾ, ਬਹੁਤ ਸੋਹਣਾ ਟਾਈਮ ਟੱਪਦਾ ਮੇਰਾ ਤੁਹਾਡੇ ਨਾਲ ਗੱਲਾਂ ਕਰਕੇ। ਅਤੇ ਮੈਂ ਉਹ ਕਾਪੀ ਭੁੱਲ ਆਈ ਭਾਈ, ਜਿਹੜੇ ਭਾਈ ਮੈਨੂੰ ਨਾਮ ਵੀ ਲਿਖ ਕੇ ਭੇਜਦੇ ਹੁੰਦੇ ਆ, ਮੈਂ ਸੋਰੀ ਮੰਗਦੀ ਹਾਂ ਵੀ ਕਾਫੀ ਹੈ ਜਿਹੜੇ ਮੇਰੇ ਨਾਲ ਜੁੜ ਗਏ, ਕਾਫੀਆਂ ਦੇ ਨਾਮ ਮੇਰੇ ਯਾਦ ਵੀ ਹੈ ਅਤੇ ਕਾਫੀਆਂ ਦੇ ਯਾਦ ਵੀ ਨਹੀਂ। ਅਤੇ ਬਹੁਤ ਸੋਹਣੀ ਗੱਲ ਆ, ਪਰ ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਕਰਦੀ ਹਾਂ ਅਤੇ ਕਰਦੀ ਰਹੂੰਗੀ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਤੁਹਾਡੇ ਮੈਸੇਜ ਆਉਂਦੇ, ਮੈਂ ਪੜ੍ਹਦੀ ਹਾਂ, ਪੂਰੇ ਇੰਟਰਸਟ ਨਾਲ ਪੜ੍ਹਦੀ ਹਾਂ। ਮੈਨੂੰ ਹੁੰਦਾ ਵੀ ਦੁਨੀਆ ਦੇ ਵਿੱਚ ਕੀ ਕੀ ਦੁੱਖ ਚੱਲ ਰਿਹਾ, ਮੈਂ ਵੀ ਦੇਖਾਂ। ਅਤੇ ਬਾਕੀ ਮੈਂ ਤੁਹਾਨੂੰ ਇੱਕ ਇਹ ਗੱਲ ਜ਼ਰੂਰ ਕਹੂੰਗੀ, ਹੈ ਨਾ, ਇਹ ਮੇਰੇ ਨਾਲ ਵੀ ਹੋਈ ਹੈ, ਤੁਹਾਡੇ ਨਾਲ ਵੀ ਹੋਊਗੀ। ਜਿਵੇਂ ਪਤਾ ਆਪਾਂ ਕੀ ਕਰਦੇ ਹਾਂ, ਆਪਾਂ ਗੱਲ ਗੱਲ 'ਤੇ ਜਵਾਕਾਂ ਨੂੰ ਕਹਿ ਦਿੰਦੇ ਹਾਂ, ਹੈ ਨਾ, ਵੀ ਅਸੀਂ ਤੁਹਾਡੇ ਲਈ ਕੀਤਾ, ਅਸੀਂ ਤੁਹਾਡੇ ਲਈ ਕੀਤਾ, ਅਸੀਂ ਯਾਰ ਭੁੱਖਾਂ ਕੱਟੀਆਂ ਤੁਹਾਡੇ ਲਈ, ਅਸੀਂ ਤੇਹਾਂ ਕੱਟੀਆਂ ਤੁਹਾਡੇ ਲਈ, ਅਤੇ ਅਸੀਂ ਐਂ ਕੀਤਾ ਤੁਹਾਡੇ ਲਈ, ਐਂ ਕੀਤਾ ਤੁਹਾਡੇ ਲਈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਆਪਦੇ ਲਈ ਵੀ ਕੁਛ ਜ਼ਰੂਰ ਕਰ ਲਿਆ ਕਰੋ, ਆਪਦੇ ਲਈ ਵੀ ਕੁਛ ਜ਼ਰੂਰ ਕਰਿਆ ਕਰੋ। ਜੇ ਹੁਣ ਆਪਾਂ ਜਵਾਕਾਂ ਨੂੰ ਇਹ ਗੱਲ ਕਵਾਂਗੇ ਨਾ, ਜਵਾਕ ਇੱਕ ਦਿਨ ਆਪਣੇ ਥੱਕ ਕੇ ਪਤਾ ਕੀ ਕਹਿੰਦਾ, ਯਾਰ ਨਾ ਕਰਦੇ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ। ਉਦੋਂ ਆਪਾਂ ਨੂੰ ਤਕਲੀਫ ਆਉਂਦੀ ਆ ਬਾਹਲੀ, ਕਿਉਂਕਿ ਆਪਾਂ ਦੁੱਖ ਦੇਖੇ ਹੁੰਦੇ ਆ ਅਤੇ ਫਿਰ ਆਪਾਂ ਨੂੰ ਤਕਲੀਫ ਬਾਹਲੀ ਆਉਂਦੀ ਜਦੋਂ ਬੱਚੇ ਇਹ ਗੱਲ ਕਹਿੰਦੇ ਆ। ਖੈਰ ਹਜੇ ਤੱਕ ਸਾਡੇ ਬੱਚਿਆਂ ਨੇ ਨਹੀਂ ਕਿਹਾ, ਕਹਿ ਵੀ ਸਕਦੇ ਆ ਭਾਈ ਅਗਲੇ, ਪਰ ਮੈਨੂੰ ਪਤਾ ਮੈਂ ਸੁਣਾਉਂਦੀ ਨਹੀਂ ਵੀ ਮੈਂ ਤੁਹਾਡੇ ਲਈ ਕੀਤਾ। ਮੈਨੂੰ ਪਤਾ ਵੀ ਹੋ ਸਕਦਾ ਭਾਈ ਅੱਕੇ ਬੱਚੇ ਕਹਿ ਦੇਣ ਵੀ ਵਿਆਹ ਤੋਂ ਬਾਅਦ ਵੀ ਬੱਚੇ ਚੇਂਜ ਹੁੰਦੇ ਨੇ, ਕੀ ਪਤਾ ਕੱਲ੍ਹ ਦਾ, ਕੱਲ੍ਹ ਦਾ ਤਾਂ ਕਿਸੇ ਨੂੰ ਨਹੀਂ ਨਾ ਪਤਾ, ਉਹਦਾ ਤਾਂ ਕੀ ਕਹਿਣਾ ਕੱਲ੍ਹ ਦਾ, ਤਾਂ ਆਪਾਂ ਅੱਜ ਦੀ ਗੱਲ ਕਰ ਰਹੇ ਹਾਂ। ਅਤੇ ਕਦੇ ਇਹ ਨਾ ਸੋਚਿਆ ਕਰੋ ਵੀ ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਆਪਣੇ ਲਈ ਵੀ ਜ਼ਰੂਰ ਕਰਿਆ ਕਰੋ। ਫਿਰ ਦੁੱਖ ਆਉਂਦਾ ਜਦੋਂ ਬੱਚੇ ਕਹਿੰਦੇ ਨਾ ਕਰਦੇ, ਅਸੀਂ ਕਿਹੜਾ ਤੁਹਾਨੂੰ ਕਿਹਾ ਸੀ, ਯਾਰ ਖਾ ਲੈਂਦਾ ਤੂੰ, ਯਾਰ ਤੂੰ ਪਾ ਲੈਂਦਾ, ਯਾਰ ਤੂੰ ਮੇਰੇ ਲਈ ਕੀਤਾ, ਤੂੰ ਨਾ ਜੰਮਦਾ। ਫਿਰ ਜਵਾਕ ਇਹ ਗੱਲਾਂ ਕਹਿੰਦੇ ਆ ਅਤੇ ਉਦੋਂ ਬਾਹਲੀ ਤਕਲੀਫ ਆਉਂਦੀ ਆ। ਮੈਂ ਤਾਂ ਕਰਕੇ ਕਹਿਣੀ ਆ ਵੀ ਥੋੜ੍ਹਾ ਬਹੁਤਾ ਆਪਦੇ ਸ਼ੌਂਕ ਪੂਰੇ ਵੀ ਕਰਿਆ ਕਰੋ, ਖਾ ਪੀ ਵੀ ਲਿਆ ਕਰੋ, ਠੀਕ ਆ। ਜ਼ਿੰਦਗੀ ਹੈ, ਜ਼ਿੰਦਗੀ 'ਚ ਇਨਸਾਨ ਗਲਤੀਆਂ ਦਾ ਪੁਤਲਾ, ਗਲਤੀਆਂ ਹਰ ਇੱਕ ਤੋਂ ਹੁੰਦੀਆਂ, ਕਿਹੜਾ ਬੰਦਾ ਇੱਥੇ ਜਿਹੜਾ ਗਲਤੀ ਨਹੀਂ ਕਰਦਾ। ਸੋ ਇਹ ਨਾ ਸੋਚਿਆ ਕਰੋ ਵੀ ਅਸੀਂ ਗਲਤ ਹਾਂ ਅਤੇ ਸਾਰੀ ਦੁਨੀਆ ਠੀਕ ਆ, ਕੁਛ ਨਹੀਂ ਹੁੰਦਾ ਇੱਥੇ। ਗਲਤ ਚੰਗੇ ਮੰਦੇ ਸਭ ਰੱਬ ਦੇ ਬੰਦੇ, ਕੁਛ ਨਹੀਂ ਪਤਾ ਇੱਥੇ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ, ਕਿਸੇ ਨੂੰ ਨਹੀਂ ਪਤਾ। ਮੈਂ ਕਹਿੰਦੀ ਹਾਂ ਦੁਨੀਆ ਸੌਖੀ ਹੋ ਜਾਣੀ ਹੈ ਜੇ ਆਪਾਂ ਇਹ ਚੀਜ਼ਾਂ ਤੋਂ ਦੂਰ ਹੋ ਜਾਈਏ।
ਜਿੰਨਾ ਆਪਦੇ ਹੱਥ 'ਚ ਖਾਇਆ ਪੀਆ ਕਰੋ, ਇੰਨਾ ਨਾ ਢਿੱਡ ਨੂੰ ਘੁੱਟਿਆ ਕਰੋ ਵੀ ਘੁੱਟ ਘੁੱਟ ਢਿੱਡ ਜੋੜੀ ਜਾਂਦੇ ਜੋੜੀ ਜਾਂਦੇ। ਫਿਰ ਜਦੋਂ ਤੁਸੀਂ ਜਵਾਕਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਲਈ ਕੀਤਾ, ਤੇ ਜਵਾਕ ਅੰਗਰੋਂ ਚਾਰੇ ਚੱਕ ਕੇ ਪੈਂਦੇ, ਯਾਰ ਨਾ ਕਰਦੇ, ਉਦੋਂ ਫਿਰ ਅੰਦਰ ਬਹਿ ਕੇ ਰੋਂਦੇ ਹੋ ਵੀ ਯਾਰ ਅਸੀਂ ਕੀਤਾ, ਜਵਾਕ ਅੱਜ ਆਏ ਕਹਿੰਦੇ। ਥੋੜ੍ਹਾ ਬਹੁਤ ਆਪਣੇ ਲਈ ਵੀ ਕਰ ਲਿਆ ਕਰੋ। ਜੇ ਤੁਸੀਂ 100 ਰੁਪਈਆ ਕਮਾਉਣੇ ਨਾ, ਉਹਦੇ ਵਿੱਚੋਂ 50 ਜਮ੍ਹਾਂ ਕਰ ਲਿਆ ਕਰੋ, 50 ਖਾ ਵੀ ਲਿਆ ਕਰੋ। ਐ ਨਹੀਂ ਵੀ 100 ਕਮਾ ਲਿਆ ਤੇ ਚੱਕ ਕੇ ਬੈਂਕ ਨੂੰ ਤੁਰ ਜਾਓ। ਦੇਖੀਆਂ ਮੈਂ ਕੁਛ ਘਰਾਂ ਦੀਆਂ ਕਹਾਣੀਆਂ। ਜੇ ਤੁਸੀਂ 300 ਕਮਾਉਣੇ ਹੋ, ਵਿੱਚੋਂ 100 ਖਾਣ ਦੀ ਵੀ ਹਿੰਮਤ ਰੱਖਿਆ ਕਰੋ। ਜੇ ਖਾਓਗੇ ਤਾਂ ਤੁਹਾਡਾ ਸਰੀਰ ਹੈ, ਜੇ ਖਾਓਗੇ ਨਾ ਫਿਰ ਤੁਹਾਡਾ ਸਰੀਰ ਕਿੱਥੋਂ ਹੈ? ਜਿਹੜੇ ਪੈਸੇ ਬੈਂਕਾਂ 'ਚ ਧਰੀ ਜਾਂਦੇ, ਫਿਰ ਉਹ ਡਾਕਟਰ ਕਢਾਉਣਗੇ, ਤੈਨੂੰ ਤਾਂ ਫਲਾਨੀ ਬਿਮਾਰੀ ਲੱਗ ਗਈ ਜੀ, ਆ ਜਾਓ। ਖਾਓਗੇ ਕਮ ਸੇ ਕਮ ਸਿਹਤ ਤਾਂ ਬਣੀ ਰਹੂ। ਖਾਣ ਨੂੰ ਹੈ ਕੀ ਹੈ? ਸੁੱਕੀਆਂ ਰੋਟੀਆਂ, ਕਮ ਸੇ ਕਮ ਘਿਓ ਦਾ ਚਮਚਾ ਪਾ ਲਿਆ ਕਰੋ, ਜ਼ਰੂਰੀ ਹੈ ਰੋਟੀ ਦੇ ਵਿੱਚ। ਡੇਅਰੀ ਤੋਂ ਮਿਲ ਜਾਂਦਾ 600, 650 ਨੂੰ। ਹੁਣ ਮੈਸਾਂ ਮੂਸਾਂ ਵਾਲਾ ਤਾਂ ਰੱਬ ਦਾ ਨਾਮ ਹੀ ਹੈ। ਸਬਜ਼ੀ ਪਾਣੀ ਆਪਦੀ ਚੋਪੜ ਲਿਆ ਕਰੋ, ਖਾ ਲਿਆ ਕਰੋ, ਫੇਰ ਹੀ ਕਮਾਓਗੇ। ਜੇ ਤੁਹਾਡੀ ਸਿਹਤ ਆ ਨਾ, ਤੁਹਾਡੇ ਨਾਲ ਤਾਂ ਸਾਰੇ ਹੈ। ਜੇ ਤੁਹਾਡੀ ਸਿਹਤ ਨਹੀਂ, ਤੁਹਾਡੇ ਨਾਲ ਕੋਈ ਵੀ ਨਹੀਂ ਹੈਗਾ। ਫਿਰ ਪਛਤਾਓਗੇ, ਫਿਰ ਪਛਤਾਇਆਂ ਵੇਲਾ ਹੱਥ ਨਹੀਂ ਆਉਂਦਾ ਜਦੋਂ ਰੋਗ ਲੱਗ ਜਾਂਦੇ ਆ। ਖਾਇਆ ਪੀਆ ਕਰੋ, ਕੁਛ ਨਹੀਂ ਹੁੰਦਾ। ਨਾ ਤਾਂ ਤੁਹਾਡੀ ਕਦੇ ਤੰਗੀ ਨਿਕਲੇ ਤੇ ਨਾ ਆਪਣਾ ਉਹ ਗੱਲ ਆ ਜਿਹੜੀ ਆਪਾਂ ਕਹਿੰਦੇ ਹੁੰਦੇ ਹੱਥ ਸੌਖਾ ਹੋ ਜਾਣ ਦੇ। ਹੱਥ ਸੌਖਾ ਹੋਣ ਦਾ ਤਾਂ ਕੋਈ ਪਤਾ ਨਹੀਂ ਕਦੋਂ ਹੋਣਾ, ਕਦੋਂ ਨਹੀਂ ਹੋਣਾ। ਖਾਇਆ ਪੀਆ ਕਰੋ ਥੋੜ੍ਹਾ, ਜ਼ਿੰਦਗੀ ਨੂੰ ਟਾਈਮ ਵੀ ਦਿਆ ਕਰੋ, ਆਪਣੇ ਆਪ ਲਈ ਵੀ ਦਿਆ ਕਰੋ। ਆਪਣੇ ਆਪ 'ਚ ਵੀ ਕਿਤੇ ਝਾਤੀ ਮਾਰ ਲਿਆ ਕਰੋ, ਕਿਤੇ 2 ਮਿੰਟ ਭਾਵੇਂ ਪੁਰਾਣੀ ਪਾ ਲਿਆ ਕਰੋ, ਧੋਤੇ ਕੱਪੜੇ ਪਾ ਕੇ ਫੀਲਿੰਗ ਲੈ ਲਿਆ ਕਰੋ ਵੀ ਅੱਜ ਆਪਾਂ ਨਹਾਤੇ ਧੋਤੇ ਆ ਯਾਰ, ਸਾਫ਼ ਆ, ਵਧੀਆ। ਆਪਦੀ ਜ਼ਿੰਦਗੀ ਨੂੰ ਖੁਸ਼ ਰੱਖਿਆ ਕਰੋ, ਠੀਕ ਹੈ। ਕੀ ਲੈ ਕੇ ਆਏ ਆ ਤੇ ਕੀ ਲੈ ਕੇ ਜਾਣਾ, ਇਹ ਗੱਲ ਦਿਮਾਗ 'ਚ ਵਾੜ ਲਓ। ਨਾ ਕੁਛ ਲੈ ਕੇ ਆਏ ਹੋ ਤੇ ਨਾ ਕੁਛ ਲੈ ਕੇ ਜਾਓ ਇੱਥੋਂ, ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਤੇ ਅੱਜ ਗੱਲ ਕਰਦੀ ਹਾਂ ਮੈਂ ਥੋੜ੍ਹੀ ਜਿਹੀ ਉਹਨਾਂ ਬਸ ਗੱਲਾਂ ਬੀਬੀਆਂ ਦੀ, ਗੁੱਸਾ ਵੀ ਨਾ ਕਰਿਓ, ਪਰ ਮੈਂ ਤਾਂ ਹੰਢਾਈਆਂ ਗੱਲਾਂ ਸ਼ੇਅਰ ਕਰਦੀ ਹੁੰਦੀ ਹਾਂ। ਮੈਂ ਕਹਿੰਦੀ ਵੀ ਜਿਹੜੀ ਧੀ ਨੂੰਹ ਹੁੰਦੀ ਹੈ ਨਾ, ਉਹਨੂੰ ਵੀ ਥੋੜ੍ਹਾ ਧੀ ਦਾ ਦਰਜਾ ਦਿਆ ਕਰੋ। ਮੈਂ ਨਹੀਂ ਕਹਿੰਦੀ ਵੀ ਸਾਰੀਆਂ ਨੂੰਹਾਂ ਮਾੜੀਆਂ ਜਾਂ ਸਾਰੀਆਂ ਸੱਸਾਂ ਮਾੜੀਆਂ, ਠੀਕ ਹੈ। ਕਿਤੇ ਸੱਸਾਂ ਮਾੜੀਆਂ ਹੁੰਦੀਆਂ, ਕਿਤੇ ਨੂੰਹਾਂ ਮਾੜੀਆਂ ਹੁੰਦੀਆਂ, ਸਾਰੇ ਕਿਤੇ ਚੱਲ ਰਹੀ ਹੈ ਜ਼ਿੰਦਗੀ, ਠੀਕ ਹੈ। ਪਰ ਮੈਂ ਸਾਰਿਆਂ ਵਾਸਤੇ ਹੀ ਕਹਿ ਰਹੀ ਹਾਂ। ਆਪਣਾ ਫਰਜ਼ ਹੁੰਦਾ ਵੀ ਜਿਹੜੀ ਸੱਸ ਹੈ ਉਹਨੂੰ ਮਾਂ ਦਾ ਦਰਜਾ ਦਿਓ, ਠੀਕ ਹੈ। ਜਿਹੜੀ ਘਰ 'ਚ ਕੁੜੀ ਆਉਂਦੀ ਆ, ਉਹਨੂੰ ਧੀ ਨਾਲੋਂ ਵੀ ਵੱਧ ਕੇ ਪਿਆਰ ਦਿਓ। ਉਹਨੂੰ ਫੀਲ ਨਾ ਹੋਵੇ ਵੀ ਮੈਂ ਬੇਗਾਨੀ ਜਗ੍ਹਾ 'ਤੇ ਆ ਚੁੱਕੀ ਹਾਂ। ਜੇ ਤੁਸੀਂ ਇਹ ਫੀਲ ਉਹਨੂੰ ਇੱਕ ਵਾਰੀ ਕਰਾ ਤਾ ਨਾ, ਉਹਦਾ ਦਿਲ ਟੁੱਟ ਜਾਂਦਾ ਵੀ ਮੈਂ ਬੇਗਾਨੀ ਜਗ੍ਹਾ 'ਤੇ ਆਈ ਹਾਂ। ਮੰਨ ਲਓ ਜੇ ਤੁਹਾਡੇ ਪੁੱਤ ਨੂੰ ਵਿਆਹ ਕੇ ਲੈ ਕੇ ਆਇਆ, ਉਹ ਤੁਹਾਡੇ ਘਰੇ ਫੇਰ ਆਉਂਦੀ ਹੈ, ਠੀਕ ਹੈ। ਆਪਣੇ ਆਪ ਉਹ ਚੱਲ ਕੇ ਕਦੇ ਨਹੀਂ ਆਉਂਦੀ ਵਿਚਾਰੀ, ਠੀਕ ਹੈ। ਇਹ ਘਰਾਂ ਦੇ ਵਿੱਚ ਮੈਂ ਬਹੁਤ ਦੇਖ ਚੁੱਕੀ ਹਾਂ, ਹੰਢਾ ਵੀ ਚੁੱਕੀ ਹਾਂ, ਫੀਲ ਵੀ ਕੀਤਾ ਵੀ ਨੂੰਹ ਨੂੰ ਕਿਉਂ ਨਹੀਂ ਇੱਜ਼ਤ ਮਿਲਦੀ, ਕਿਉਂ ਨਹੀਂ ਉਹਨੂੰ ਧੀ ਦਾ ਦਰਜਾ ਦਿੰਦਾ, ਕਿਉਂ ਉਹਦੇ ਨਾਲ ਭੇਦਭਾਵ ਕੀਤਾ ਜਾਂਦਾ, ਕਿਉਂ ਸਾਰਾ ਕੁਛ ਧੀ ਲਈ ਸੋਚਿਆ ਜਾਂਦਾ, ਨੂੰਹ ਲਈ ਕਿਉਂ ਨਹੀਂ ਸੋਚਿਆ ਜਾਂਦਾ। ਤੇ ਮੈਂ ਕਹਿੰਦੀ ਹਾਂ ਉਹ ਧੀਆਂ ਵੀ ਬਦਕਿਸਮਤ ਨੇ, ਬਹੁਤ ਮਾੜੇ ਕਰਮ ਕੀਤੇ ਉਹਨਾਂ ਦੇ, ਜਿਹੜੀਆਂ ਆਪਦੀਆਂ ਮਾਵਾਂ ਨੂੰ ਇਹ ਗੱਲ ਨਹੀਂ ਸਮਝਾ ਸਕੀਆਂ ਵੀ ਮਾਤਾ ਉਹ ਜਿਹੜੀ ਤੁਹਾਡੀ ਨੂੰਹ ਆ ਉਹ ਵੀ ਧੀ ਆ, ਉਹਨੂੰ ਧੀ ਸਮਝੋ। ਇੱਥੇ ਭੇਦਭਾਵ ਨਹੀਂ ਖਤਮ ਹੋ ਰਿਹਾ। ਮੈਨੂੰ ਇਹਨਾਂ ਚੀਜ਼ਾਂ ਤੋਂ ਬੜੀ ਨਫ਼ਰਤ ਹੈ।
ਉੱਥੇ ਫਲਾਨੀ ਗੱਲ, ਇਹ ਤਾਂ ਕੁੜੀ ਆ ਘਰ ਦੀ, ਇਹ ਤਾਂ ਘਰ ਦੀ ਕੁੜੀ ਆ। ਜਿਹੜੀ ਨੂੰਹ ਹੁੰਦੀ ਆ, ਉਹ ਵੀ ਤਾਂ ਕਿਸੇ ਦੀ ਕੁੜੀ ਹੁੰਦੀ ਹੈ। ਜਦੋਂ ਤੁਹਾਡੇ ਘਰੇ ਆ ਜਾਂਦੀ, ਉਹਨੂੰ ਕੁਛ ਤਾਂ ਦਰਜਾ ਦੇ ਦਿਆ ਕਰੋ। ਗੱਲ ਗੱਲ 'ਤੇ ਰਿਲੀਜ਼ ਕਰਾਉਂਦੇ ਹੋ। ਜੇ ਕਿਤੇ ਉਹ ਵਿਚਾਰੀ ਤੰਗ ਹੋ ਕੇ ਆਪਦੀ ਲਾਈਫ ਤੋਂ ਤੰਗ ਆ ਕੇ ਮਾੜਾ ਜਿਹਾ ਘਰ ਵਾਲੇ ਨੂੰ ਦੱਸਦੀ ਵੀ ਮੈਨੂੰ ਤਾਂ ਇਹ ਚੀਜ਼ 'ਚ ਪ੍ਰੋਬਲਮ ਹੈ, ਮੈਂ ਤਾਂ ਦੁਖੀ ਹਾਂ, ਇਹ ਚੀਜ਼ ਮੈਨੂੰ, ਮੈਂ ਤਾਂ ਤੰਗ ਹੈ, ਤਾਂ ਮਾੜਾ ਜਿਹਾ ਮੁੰਡੇ ਨੇ ਘਰੇ ਆਪਦੇ ਘਰੇ ਕਹਿ ਤਾ ਵੀ ਆਹ ਗੱਲ ਐ ਨਹੀਂ ਹੋਣੀ ਚਾਹੀਦੀ, ਵੀ ਤੁਸੀਂ ਇਹਨੂੰ ਐਵੇਂ ਕਰੋ, ਵੀ ਮਾੜਾ ਮੋਟਾ ਇਹਨੂੰ ਵੀ ਤਰਜੀਹ ਦਿਓ, ਇਹ ਵੀ ਇੱਕ ਬੰਦਾ। ਤਾਂ ਉੱਥੇ ਬੰਬਾਲ ਬਣ ਜਾਂਦਾ ਇਸ ਗੱਲ ਦਾ, ਕਹਿਣਗੇ ਤਾਂ ਘਰ ਵਾਲੀ ਮਗਰ ਲੱਗਦਾ, ਇਹ ਤਾਂ ਉਂਗਲਾਂ ਲਾਉਣ ਲੱਗ ਗਈ ਉਹ। ਜੇ ਉਹੀ ਗੱਲ ਇੱਕ ਘਰ ਦੀ ਕੁੜੀ ਆਪਦੇ ਭਰਾ ਨੂੰ ਕਹਿ ਦੇ ਵੀ ਜਾਂ ਮੈਨੂੰ ਤਾਂ ਘਰੋਂ ਆਹ ਚੀਜ਼ ਨਹੀਂ ਮਿਲਦੀ, ਮੈਂ ਤਾਂ ਆਹ ਲੈਣੀ ਆ, ਮੈਨੂੰ ਤਾਂ ਬੇਬੇ ਲੈ ਕੇ ਨਹੀਂ ਦਿੰਦੀ, ਤਾਂ ਉੱਥੇ ਭਰਾ ਜਦੋਂ ਮਾਂ ਨੂੰ ਕਹਿੰਦਾ ਵੀ ਬੇਬੇ ਆਪਣੀ ਕੁੜੀ ਨੂੰ ਆਹ ਚੀਜ਼ ਸ਼ੌਂਕ ਲੈ ਕੇ ਦੇ ਦੇ, ਤਾਂ ਮਾਂ ਦਾ ਅੱਗੋਂ ਜਵਾਬ ਹੁੰਦਾ, ਕੋਈ ਨਹੀਂ ਪੁੱਤ, ਇਹ ਤਾਂ ਕਮਲੀ, ਆਪਾਂ ਲੈ ਦਿਆਂਗੇ, ਲੈ ਫਿਰ ਕੀ ਗੱਲ ਆ, ਲੈ ਦਿਆਂਗੇ, ਤੂੰ ਤਾਂ ਮੇਰੀ ਧੀ ਹੈ, ਕੋਈ ਨਹੀਂ ਪੁੱਤ, ਉਹ ਤਾਂ ਮੈਂ ਤੈਨੂੰ ਵੈਸੇ ਕਹਿਤਾ ਸੀ, ਲੈ ਦੂੰਗੀ। ਅਤੇ ਜੇ ਉਹੀ ਗੱਲ ਉਹੀ ਮੁੰਡੇ ਰਾਹੀਂ ਉਹਦੇ ਘਰ ਵਾਲੀ ਕਹਿ ਦੇ ਵੀ ਮੰਮੀ ਨੂੰ ਕਹਿ ਦਿਓ ਮੈਨੂੰ ਆਹ ਚੀਜ਼ ਦੀ ਲੋੜ ਆ, ਮੈਨੂੰ ਲੈ ਦਿਓ ਯਾਰ, ਐਂ ਕਿਉਂ ਕਰਦੇ ਹੋ, ਤਾਂ ਮਾਂ ਦਾ ਅੱਗੋਂ ਜਵਾਬ ਹੁੰਦਾ, ਜੇ ਉਹ ਕਹਿ ਦੇ ਵੀ ਬੇਬੇ ਆਹ ਇਹਨੂੰ ਲੈ ਦਿਓ ਚੀਜ਼ ਤੁਸੀਂ, ਇਹ ਮੰਗ ਰਹੀ ਹੈ, ਤਾਂ ਅੱਗੋਂ ਮਾਤਾ ਜੀ ਦਾ ਜਵਾਬ ਹੁੰਦਾ, ਲੈ ਬਣ ਗਿਆ ਜੇ ਤੂੰ ਆਪਦੀ ਜਨਾਨੀ ਦਾ, ਤੂੰ ਆ ਗਿਆ ਮੈਨੂੰ ਗਾਹਾਂ ਦੱਸਣ ਵਾਲੇ ਨੂੰ ਕੀ ਚਾਹੀਦਾ, ਬਾਹਲੀ ਔਖੀ ਇਹ ਪੇਕਿਆਂ ਤੋਂ ਲੈ ਆਵੇ, ਮੇਰੇ ਕੋਲ ਤਾਂ ਹੈ ਹੀ ਨਹੀਂ। ਯਾਰ ਨੂੰਹਾਂ ਲਈ ਕਿਉਂ ਮੁੱਕ ਜਾਂਦਾ ਤੁਹਾਡੇ ਘਰੋਂ? ਐਡਾ ਭੇਦਭਾਵ ਕਰਦੇ ਆ ਯਾਰ, ਮੈਂ ਅੱਖੀਂ ਵੇਖ ਰਹੀ ਹਾਂ। ਧੀ ਲਈ 2-2 ਹਜ਼ਾਰ ਦੇ ਨੋਟ ਕੱਢੇ ਜਾਂਦੇ ਆ ਅਤੇ ਨੂੰਹ ਨੂੰ ਵਿਚਾਰੀ ਨੂੰ ਕਿਤੇ ਮੈਨੂੰ ਲੱਗਦਾ ਚੁੰਨੀ ਨਹੀਂ ਲੈ ਕੇ ਦਿੰਦੀਆਂ। ਫਿਰ ਕਹਿੰਦੀਆਂ ਫਿਰ ਘਰ ਘਰ ਚੱਲਣਗੀਆਂ ਨੂੰਹਾਂ ਮਾੜੀਆਂ। ਯਾਰ ਨੂੰਹਾਂ ਕਰਨ ਕੀ ਨੂੰਹਾਂ? ਮੈਂ ਨਹੀਂ ਕਹਿੰਦੀ ਸਾਰੀਆਂ ਨੂੰਹਾਂ ਮਾੜੀਆਂ, ਸਾਰੀਆਂ ਸੱਸਾਂ ਮਾੜੀਆਂ, ਮੈਂ ਤਾਂ ਭਾਈ ਆਪਦੀ ਗੱਲ ਕਰਦੀ ਹੁੰਦੀ ਹਾਂ। ਫਿਰ ਵੀ ਨੂੰਹ ਨੂੰ ਕਿਹਾ ਜਾਂਦਾ, ਜੇ ਨੂੰਹ ਮਾੜਾ ਜਿਹਾ ਕੋਈ ਇੱਧਰ ਉੱਧਰ ਗੱਲ ਹੋ ਜੇ ਤਾਂ ਉਹਦੇ ਵੀ ਨਹੀਂ ਅੱਖਾਂ ਬੁੱਲ੍ਹ ਸੌ ਕੁਛ ਕੱਢਿਆ ਜਾਂਦਾ। ਕਿਉਂ ਕੀਤਾ ਜਾਂਦਾ ਇਹ ਭੇਦਭਾਵ? ਮੈਨੂੰ ਹਾਲੇ ਸਮਝ ਨਹੀਂ ਆਈ। ਘਰ ਘਰ ਵਿੱਚ ਕਿਉਂ ਕਿਹਾ ਜਾਂਦਾ ਨੂੰਹ ਮਾੜੀ ਹੈ, ਨੂੰਹ ਮਾੜੀ ਹੈ? ਕਦੇ ਐਂ ਤਾਂ ਕਿਹਾ ਨਹੀਂ ਸਾਡੀ ਧੀ ਮਾੜੀ ਹੈ। ਕਿਸੇ ਕਿਸੇ ਬੁੜੀ ਦੇ ਮੂੰਹੋਂ ਨਹੀਂ ਮੈਂ ਸੁਣਿਆ ਜਿਹੜੀ ਨੇ ਮੇਰੇ ਮੂੰਹ 'ਤੇ ਕਿਹਾ ਹੋਵੇ ਵੀ ਮੇਰੀ ਧੀ ਮਾੜੀ ਹੈ। ਚਾਹੇ ਧੀ 'ਚ ਲੱਖ ਔਗਣ ਹੋਣ, ਆਖਣਗੇ ਮੇਰੀ ਧੀ ਵਰਗੇ ਤਾਂ ਕੋਈ ਧੀ ਨਹੀਂ, ਫਿਰ ਨੂੰਹ ਕਿਉਂ ਮਾੜੀ ਹੁੰਦੀ ਹੈ? ਸਭ ਕੁਛ ਕਰਦੀ ਹੈ ਨੂੰਹ, ਸਭ ਕੁਛ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ, ਪਰ ਉਹਦੇ ਪੈਂਦੇ ਛਿੱਤਰ ਹੀ ਹੈ ਅਤੇ ਗੱਲ ਉਹਦੇ ਨਾਲ ਫਿਰ ਉਹੀ ਹੁੰਦੀ ਹੈ, ਸਾਰਿਆਂ 'ਚ ਹੀ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂ ਇੰਨਾ ਟੌਰਚ? ਮੈਂ ਕਹਿੰਦੀ ਹਾਂ ਮਰ ਜਾਣਾ ਫਿਰ, ਇੰਨਾ ਟੌਰਚ ਕਿਉਂ ਝੱਲੀਏ ਕਿਸੇ ਦਾ? ਹੋਰਾਂ ਦਾ ਮੈਨੂੰ ਪਤਾ ਨਹੀਂ, ਅੱਧ ਤੋਂ ਵੱਧ ਤਾਂ ਇੱਥੇ ਕੁੜੀਆਂ ਹੀ ਨਹੀਂ ਘਰ ਬਈ ਚੱਲਣ ਦਿੰਦੀਆਂ, ਕੁੜੀਆਂ ਹੀ ਉਂਗਲਾਂ ਲਾਈ ਜਾਂਦੀਆਂ ਉਹਦੇ ਆਪਦੀ ਮਾਂ ਦੇ। ਇਹ ਤੋਂ ਪਾਸੇ ਹੋ ਕੇ ਗੱਲ ਸੁਣ ਲਿਓ ਤੇ ਪਾਸਾ ਕਰ ਲਿਓ। ਜਦੋਂ ਤੁਸੀਂ ਘਰੋਂ ਨੂੰਹ ਤੋਂ ਪਾਸਾ ਕਰਨ ਲੱਗ ਜਾਂਦੇ ਹੋ ਨਾ, ਫਿਰ ਨੂੰਹ ਵੀ ਖਿਝ ਜਾਂਦੀ ਹੈ। ਉਹ ਫਿਰ ਤੁਹਾਨੂੰ ਨੂੰਹ ਬਣ ਕੇ ਹੀ ਦਿਖਾਉਂਦੀ ਹੁੰਦੀ ਹੈ ਵੀ ਮੈਂ ਨੂੰਹ ਹੀ ਹੋਈ ਹੈ, ਚੱਲ ਤੂੰ ਸਮਝਣਾ ਤਾਂ ਨੂੰਹ ਹੀ ਸਮਝ ਲਾ, ਨਹੀਂ ਧੀ ਬਣਾਉਂਦੀ ਨਾ ਬਣਾ, ਨੂੰਹ ਹੀ ਸਹੀ। ਫਿਰ ਜਦੋਂ ਬੋਲਦੀ ਆ, ਮਾੜਾ ਜਿਹਾ ਬਗਾਵਤ ਕਰਦੀ ਹੈ, ਤੇ ਫਿਰ ਉਹਨੂੰ ਸੌ ਸੌ ਸੁਣਾਈਆਂ ਜਾਂਦੀਆਂ। ਇਹ ਤਾਂ ਬੋਲਦੀ ਹੈ ਤਾਂ ਗਏ ਘਰ ਦੀ ਹੈ, ਇਹਨੂੰ ਤਾਂ ਅਕਲ ਨਹੀਂ, ਇਹਨੂੰ ਤਾਂ ਮੌਤ ਨਹੀਂ, ਇਹਦੇ ਤਾਂ ਸਿਰ 'ਤੇ ਮਾਂ ਹੈ ਨਹੀਂ, ਇਹਨੂੰ ਤਾਂ ਪਤਾ ਹੀ ਨਹੀਂ ਕਾਸੇ ਦਾ। ਕਿਉਂ ਨਹੀਂ ਪਤਾ ਉਹਨੂੰ? ਪਾਗਲ ਬਣਾਇਆ ਬਈ ਤੁਸੀਂ ਸਾਰਿਆਂ ਨੇ ਅਗਲੀ ਨੂੰ, ਫਿਰ ਪਾਗਲ ਬਣੀ ਆ ਅਗਲੀ।
ਧੀ ਨੂੰਹ ਤੋਂ ਪਰਦੇ, ਕੋਈ ਚੀਜ਼ ਲਿਆਂਦੀ ਲੁਕੋ ਲਈ, ਲੁਕੋ ਕੇ ਉਹਨੂੰ ਦੇਤੀ, ਉਹਨੂੰ ਦੇਤੀ। ਕੁਛ ਤਾਂ ਭਾਈ ਕੁੜੀਆਂ ਹੀ ਨਹੀਂ, ਮੈਂ ਕਹਿੰਦੀ ਹਾਂ, ਮੈਂ ਮੂੰਹ ਨਾਲ ਕਹਿੰਦੀ ਹਾਂ ਵੀ ਮੈਂ ਜਮਾਂ ਦੇਖ ਰਹੀ ਹਾਂ, ਕੁਛ ਤਾਂ ਜਿਹੜੀਆਂ ਕੁੜੀਆਂ ਨਾ ਉਹਨਾਂ ਨੂੰ ਇੱਕ ਦਿਨ ਉਹ ਸਜ਼ਾ ਜ਼ਰੂਰ ਮਿਲੂ ਜਿਹੜੀਆਂ ਆਪਦਾ ਪੇਕੇ ਘਰੇ ਲੜਾਈ ਨਹੀਂ ਮੁੱਕਣ ਦਿੰਦੀਆਂ, ਪੇਕੇ ਘਰੇ ਵੀ ਪਾੜ ਪਾ ਕੇ ਰੱਖਦੀਆਂ। ਇਹ ਮੇਰੀ ਗੱਲ ਯਾਦ ਰੱਖਿਓ, ਕਿਸੇ ਨੂੰ ਦੁੱਖ ਦੇ ਕੇ ਤੁਸੀਂ ਸੁੱਖ ਕਦੇ ਪਾ ਨਹੀਂ ਸਕਦੀਆਂ। ਮੈਂ ਕਹਿੰਦੀ ਹਾਂ ਮੇਰੀ 45 ਸਾਲ ਦੀ ਉਮਰ, ਆਪਾਂ ਗੁਰੂ ਗ੍ਰੰਥ ਸਾਹਿਬ ਦਾ ਕੁੰਡਾ ਖੋਲ੍ਹਦੇ ਹਾਂ, ਆਪਾਂ ਮੇਰੇ ਵੀ ਪੇਕੇ ਹੈਗੇ ਆ, ਆਪਾਂ ਕਦੇ ਜਾ ਕੇ ਆਪਦੇ ਪਿਓ ਨੂੰ ਇਹ ਗੱਲ ਨਹੀਂ ਕਹੀ ਵੀ ਮੈਨੂੰ 100 ਰੁਪਈਏ ਹੀ ਦੇ ਦੇ ਨੂੰਹਾਂ ਤੋਂ ਚੋਰੀਆਂ, ਕਦੇ ਨਹੀਂ ਕਿਹਾ। ਜੇ ਮੇਰਾ ਪਾਪਾ ਕੁਛ ਦੇਵੇ ਨਾ ਤੇ ਖੁਸ਼ ਹੋ ਕੇ ਦੱਸੀਦਾ ਵੀ ਪਾਪੇ ਨੇ ਮੈਨੂੰ 100 ਜਾਂ 200 ਜਾਂ 500 ਦਿੱਤਾ। ਅਤੇ ਸਾਡੇ ਘਰ 'ਚ ਫਿਰ ਇਹ ਭੇਦਭਾਵ ਹੈ ਨਹੀਂ, ਕਿਉਂਕਿ ਅਸੀਂ ਪਰਦਾ ਨਹੀਂ ਰੱਖਿਆ ਕਦੇ ਅਤੇ ਨਾ ਕਦੇ ਮੰਗਿਆ, ਨਾ ਕਦੇ ਨੀਤ ਰੱਖੀ ਹੈ, ਨਾ ਮੇਰੇ ਪਿਓ ਨੂੰ ਕਦੇ ਇਹ ਗੱਲ ਕਹੀ ਅਸੀਂ ਵੀ ਪਾਪਾ ਤੂੰ ਬਹੂਆਂ ਨੂੰ ਆਹ ਨਹੀਂ ਦੇਣਾ, ਬਹੂਆਂ ਨੂੰ ਆਹ ਨਹੀਂ ਦੇਣਾ। ਸਾਡੇ ਮੂੰਹੋਂ ਇਹੀ ਵਰਡ ਨਿਕਲਦਾ, ਮੈਨੂੰ ਜ਼ਿੰਦਗੀ ਦੀ ਕਸਮ ਵੀ ਪਾਪਾ ਉਹ ਤੈਨੂੰ ਸਾਂਭਦੇ ਆ, ਤੈਨੂੰ ਰੋਟੀ ਦਿੰਦੇ ਆ ਭਾਈ, ਤੈਨੂੰ ਲੀੜਾ ਕੱਪੜਾ ਦਿੰਦੇ ਆ, ਧੋ ਕੇ ਦਿੰਦੇ ਆ, ਅਗਲਿਆਂ ਨੂੰ ਦੇ ਭਾਈ, ਉਹਨਾਂ ਦਾ ਹੱਕ ਹੈ। ਮੈਨੂੰ ਗੁੱਸਾ ਆਉਂਦਾ ਇਹਨਾਂ ਗੱਲਾਂ ਕਰਕੇ। ਯਾਰ ਕਿਉਂ ਨਹੀਂ ਤੁਸੀਂ ਕਿਸੇ ਦਾ ਘਰ ਵਸਣ ਦਿੰਦੀਆਂ, ਕਿਉਂ ਨਹੀਂ ਤੁਸੀਂ ਕਿਸੇ ਨੂੰ ਮੋਹ ਪਿਆਰ ਨਾਲ। ਹਜੇ ਮੈਂ ਕਹਿੰਦੀ ਹਾਂ ਸੱਸ ਲੋਟ ਆ ਜੇ, ਸੱਸ ਨੂੰਹ 'ਤੇ ਭੇਜੇ, ਕੁੜੀਆਂ ਹੀ ਨਹੀਂ ਮੋਹ ਕਰਨ ਦਿੰਦੀਆਂ, ਪਤਾ ਨਹੀਂ ਕੀ ਹੋਇਆ। ਹੁਣ ਕਈਆਂ ਨੂੰ ਗੁੱਸਾ ਲੱਗੂ, ਲੱਗੀ ਜਾਵੇ, ਮੈਂ ਤਾਂ ਜੋ ਹੰਢਾਉਣੀ ਆ, ਮੈਂ ਤਾਂ ਕਹਿਣੀ ਆ, ਕਹਿਣੀ ਆ ਅਤੇ ਕਹਿੰਦੀ ਰਹੂੰਗੀ। ਕੁੜੀਆਂ ਹੀ ਮਾਂ ਦੇ ਪੁੱਠੀਆਂ ਉਂਗਲਾਂ ਲਾਈ ਜਾਣਗੀਆਂ, ਇਹਨੂੰ ਐ ਨਾ ਲੈ ਕੇ ਦੇ, ਇਹਨੂੰ ਕਹਿ ਆਪਦੇ ਪੇਕਿਆਂ ਤੋਂ ਲਿਆਵੇ, ਇਹਨੂੰ ਐਂ ਕਹਿ ਵੀ ਤੂੰ ਵੀ ਤਾਂ ਕਿਸੇ ਦੇ ਘਰੇ ਗਈ ਹੋਈ ਐ, ਵੀ ਤੈਨੂੰ ਕੋਈ ਅਗਲਾ ਕਹੇ। ਤੁਸੀਂ ਤਾਂ ਭਰਜਾਨਾ ਬਣ ਜਾਂਦੇ ਹੋ ਅਗਲੇ ਦੇ ਘਰੇ ਜਾ ਕੇ, ਅਸੀਂ ਮਾਲਕਣੀਆਂ ਸਾਰੇ ਕਾਸੇ ਦੀਆਂ, ਸਾਰੇ ਪੈਸਿਆਂ 'ਤੇ ਹੱਕ ਜਤਾ ਲੈਂਦੀ ਹੋ, ਅਤੇ ਜਿਹੜੀ ਨੂੰਹ ਆ ਵਿਚਾਰੀ ਉਹਨੂੰ ਉਹੀ ਦਰਜਾ ਦਿੱਤਾ ਜਾਂਦਾ, ਇਹ ਤਾਂ ਬੇਗਾਨੀ ਹੈ। ਅਤੇ ਤੁਸੀਂ ਕੌਣ ਹੋ ਬਈ ਜਿਹੜੀਆਂ ਉਂਗਲਾਂ ਲਾ ਕੇ ਘਰੇ ਲੜਾਈਆਂ ਪਵਾਉਣੀਆਂ? ਤੁਹਾਡੇ ਨਹੀਂ ਢਿੱਡ ਭਰਦਾ। ਇੱਕ ਪਾਸੇ ਲੋਕ ਫੁੱਲ ਫੁੱਲ ਕਹਿਣਗੇ ਮੇਰੇ ਕੋਲ 20 ਕਿੱਲੇ ਵਾਹਣਾ ਜੀ, ਮੇਰੇ ਕੋਲ 15 ਕਿੱਲੇ ਵਾਹਣਾ, ਦੂਜੇ ਉਹ ਜਿਹੜੇ ਜ਼ਿਆਦਾ ਗੱਲਾਂ ਕਰਦੇ ਹੁੰਦੇ ਇੱਦਾਂ ਦੇ ਹੈ ਨਾ, ਉਹਨਾਂ ਨੇ ਗਾਹਾਂ ਬੁੜੀਆਂ ਦੇ ਮਾਵਾਂ ਪਿਓਆਂ ਦੇ ਉਂਗਲਾਂ ਲਾ ਰੱਖੀਆਂ ਹੁੰਦੀਆਂ ਵੀ ਸਾਨੂੰ ਦੇਈ ਚੱਲੋ। ਉਹ ਮੈਨੂੰ ਸਮਝ ਨਹੀਂ ਆਉਂਦੀ ਫਿਰ ਤੁਹਾਡੇ 15 ਕਿੱਲੇ ਕਿਸ ਕੰਮ ਦੇ ਆ, 20 ਕਿੱਲੇ ਕਿਸ ਕੰਮ ਦੇ ਆ ਤੁਹਾਡੇ, ਜਦੋਂ ਤੁਸੀਂ ਅੱਖ ਹੀ ਪੇਕਿਆਂ 'ਤੇ ਰੱਖਣੀ ਆ, ਨੀਤ ਹੀ ਪੇਕਿਆਂ 'ਤੇ ਰੱਖਣੀ ਆ, ਪੇਕਿਆਂ ਤੋਂ ਲਿਜਾਣਾ ਵੀ ਮੁੱਠੀਆਂ 'ਚ ਚੋਰੀਓਂ, ਐ ਮੁੱਠੀਆਂ 'ਚ ਚੋਰੀਓਂ, ਅਤੇ ਫਿਰ ਪੇਕਿਆਂ ਦੇ ਘਰੇ ਲੜਾਈ ਵੀ ਪਵਾਉਣੀ, ਬੁੜੀਆਂ ਦੇ ਉਂਗਲਾਂ ਲਾਉਣੀਆਂ ਵੀ ਜੋੜੀ ਚੱਲੋ, ਜੋੜੀ ਚੱਲੋ, ਸਾਨੂੰ ਦੇਈ ਚੱਲੋ। ਨੂੰਹ ਕੌਣ ਹੁੰਦੀ ਆ? ਨੂੰਹ ਤਾਂ ਕੁੱਤੀ ਆ। ਨੂੰਹ ਨੇ ਤਾਂ ਇੱਕ ਦਿਨ ਰੋਟੀਆਂ ਲੇਟ ਕਰਤੀਆਂ ਤਾਂ ਦੂਜੇ ਦਿਨ ਉਹਨੂੰ ਫੋਨ ਆ ਜਾਂਦੇ ਆ, ਮਿਹਣੇ ਮਿਲਦੇ ਆ, ਕੱਲ੍ਹ ਤੂੰ ਰੋਟੀ ਲੇਟ ਕਰਤੀ, ਕੱਲ੍ਹ ਤੂੰ ਐਂ ਨਹੀਂ ਦਿੱਤਾ, ਬਾਹ ਨਹੀਂ ਦਿੱਤਾ। ਤੁਹਾਨੂੰ ਸ਼ਰਮ ਤਾਂ ਆਉਂਦੀ ਨਹੀਂ ਲੋਕਾਂ ਨੂੰ ਇਹ ਗੱਲਾਂ ਕਰਦਿਆਂ ਨੂੰ, ਥੋੜ੍ਹੀ ਸ਼ਰਮ ਮੰਨਿਆ ਕਰੋ। ਜਦੋਂ ਤੁਸੀਂ ਆਪਦੇ ਘਰੇ ਜਾ ਕੇ ਆਪ ਮਾਲਕ ਬਣ ਕੇ ਬਹਿ ਜਾਂਦੇ ਹੋ ਅਤੇ ਨੂੰਹਾਂ ਬਾਰੇ ਇਹ ਸਿਖਾਇਆ ਜਾਂਦਾ ਵੀ ਇਹਨਾਂ ਨੂੰ ਕੁੱਤਿਆਂ ਵਾਂਗੂ ਇਹਨਾਂ ਦੀ ਜੂਨ ਕਰੋ।
ਬਈ ਮੈਥੋਂ ਨਹੀਂ ਪਰਦੇ ਜੇ ਰੱਖੇ ਜਾਂਦੇ, ਮੈਥੋਂ ਤਾਂ ਸੱਚ ਬੋਲਿਆ ਜਾਂਦਾ, ਚਾਹੇ ਮੇਰਾ ਨੁਕਸਾਨ ਹੋਵੇ ਚਾਹੇ ਨਫਾ ਹੋਵੇ, ਮੇਰੀ ਸਿਹਤ 'ਤੇ ਕੋਈ ਅਸਰ ਨਹੀਂ। ਅੱਕ ਚੁੱਕੀ ਹਾਂ ਝੂਠੇ ਰਿਸ਼ਤਿਆਂ ਤੋਂ, ਝੂਠੇ ਹਾ ਹਾ ਹੀ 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 ਕਰਨ ਤੋਂ, ਝੂਠੇ ਦਾਅਵਿਆਂ ਤੋਂ ਮੈਂ ਤਾਂ ਇੰਨੀ ਕੁ ਅੱਕ ਚੁੱਕੀ ਹਾਂ। ਮੈਂ ਨਹੀਂ ਇਹ ਗੱਲ ਚਾਹੁੰਦੀ ਕਦੇ ਵੀ। ਮੈਂ ਫੇਸ ਕੀ ਕਰੀਆਂ ਗੱਲਾਂ ਸੁਣਾ ਰਹੀ ਹਾਂ, ਦੁੱਖ ਤਕਲੀਫਾਂ ਢਿੱਡ ਦੀਆਂ ਸੁਣਾ ਰਹੀ ਹਾਂ, ਨਾ ਕਿ ਮੈਂ ਕੋਈ ਫਿਲਮ ਦੀ ਸਟੋਰੀ ਦੇਖ ਕੇ ਨਹੀਂ ਸੁਣਾ ਰਹੀ। ਇਹ ਦਰਦ ਹੈ ਦਿਲ ਦਾ। ਸ਼ਰਮ ਸ਼ਰਮ 'ਚ ਆਪਾਂ ਸਾਰੀ ਜ਼ਿੰਦਗੀ ਕੱਢ ਲੈਂਦੇ ਹਾਂ, ਨਹੀਂ ਯਾਰ ਸ਼ਰਮ ਹੈ, ਨੂੰਹ ਹੈ, ਕੋਈ ਨਹੀਂ ਸ਼ਰਮ, ਐਂ ਕਰਦੇ ਕਰਦੇ ਦੇ ਆਪਦੇ ਨੂੰਹਾਂ ਆ ਜਾਂਦੀਆਂ ਅਤੇ ਆਪਾਂ ਉਹੀ ਛਿੱਤਰ ਖਾਂਦੇ ਦੇ ਖਾਂਦੇ। ਕਦੇ ਜ਼ਿੰਦਗੀ 'ਚ ਇਹ ਨਹੀਂ ਦੇਖਿਆ ਹੁੰਦਾ ਵੀ ਜੀ ਜ਼ਿੰਦਗੀ ਕੀ ਹੈ। ਜੇ ਤੁਸੀਂ ਪਿਆਰ ਕਰੋਗੇ, ਤੁਹਾਨੂੰ ਅਗਲਾ ਦੁੱਗਣਾ ਪਿਆਰ ਕਰੂਗਾ। ਜੇ ਹੁਣ ਸਾਡੀਆਂ ਬਹੂਆਂ, ਅਸੀਂ ਜਾਂਦੀਆਂ ਭੱਜ ਕੇ ਮਿਲਦੀਆਂ ਵਿਚਾਰੀਆਂ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਹੜਾ ਕੁਛ ਮੰਗਣਾ, ਆਪਾਂ ਮੰਗਣਾ ਵੀ ਨਹੀਂ ਭਾਈ, ਆਪਾਂ ਅੱਖ ਨਹੀਂ ਰੱਖੀ ਤੇ ਨਾ ਉਹ ਅਕਾਲ ਪੁਰਖ ਆਪਣੀ ਅੱਖ ਰਖਾਵੇ, ਸਾਨੂੰ ਸਾਡੇ ਘਰੇ ਦੇਵੇ। ਉਹ ਬਾਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨੂੰਹਾਂ ਨੂੰ ਨੂੰਹਾਂ ਸਮਝਣਾ ਛੱਡ ਦਿਓ, ਉਹਨਾਂ ਨੂੰ ਥੋੜ੍ਹਾ ਜਿਹਾ ਧੀਆਂ ਵਾਲਾ ਦਰਜਾ ਦੇ ਦਿਓ। ਉਹਨਾਂ ਨੂੰ ਵੀ ਵਿਚਾਰੀਆਂ ਨੂੰ ਖੁਸ਼ੀ ਹੋਵੇ ਵੀ ਅਸੀਂ ਘਰ-ਬਾਰ ਛੱਡ ਗਈਆਂ, ਸਾਨੂੰ ਪਿਆਰ ਮਿਲਿਆ। ਨਹੀਂ ਇਸੇ 605 'ਚ ਹੀ ਉਹ ਮਰ ਜਾਂਦੀਆਂ ਵੀ ਪੇਕੇ ਛੱਡ ਕੇ ਇੱਥੇ ਆ ਗਈਆਂ ਬੂਹੇ, ਇੱਥੇ ਤਾਂ ਉਦੋਂ ਵੀ ਮਤਲਬ ਜਿਹੜੀ ਗੁਲਾਮੀ ਉਹ ਕੱਟ ਰਹੀਆਂ। ਬਹੁਤ ਸਮਝੌਤੇ ਕਰਦੀਆਂ ਉਹ, ਬਹੁਤ ਘਰ ਦੇ ਪਰਦੇ ਰੱਖਦੀਆਂ ਵੀ ਆਹ ਨਾ ਹੋ ਜੇ, ਵਾਹ ਨਾ ਹੋ ਜੇ, ਕੋਈ ਬਾਹਰੋਂ ਬੰਦਾ ਆ ਜੇ, ਵਿਚਾਰੀਆਂ ਬੋਲਦੀਆਂ ਵੀ ਚੁੱਪ। ਅੱਕ ਕੇ ਤਾਂ ਫਿਰ ਅਗਲੇ ਨੇ ਭਾਈ ਬੋਲਣਾ ਹੀ ਆ, ਅੱਕ ਕੇ ਤਾਂ ਅਗਲਾ ਬੋਲੂਗਾ ਹੀ, ਫਿਰ ਮਾੜਾ ਬਣਦਾ। ਥੋੜ੍ਹਾ ਜਿਹਾ ਨੂੰਹਾਂ ਬਾਰੇ ਵੀ ਸੋਚਿਆ ਕਰੋ। ਮੈਂ ਨਹੀਂ ਕਹਿੰਦੀ ਵੀ ਸਾਰੀਆਂ ਸੱਸਾਂ ਮਾੜੀਆਂ ਅਤੇ ਸਾਰੀਆਂ ਨੂੰਹਾਂ ਮਾੜੀਆਂ, ਕਿਤੇ ਹੋਣਗੀਆਂ ਭਾਈ ਨੂੰਹਾਂ ਮਾੜੀਆਂ, ਕਿਤੇ ਸੱਸਾਂ ਮਾੜੀਆਂ ਹੋਣਗੀਆਂ, ਪਰ ਮੈਂ ਹੱਡ ਬੀਤੀਆਂ ਗੱਲਾਂ ਕਰਦੀ ਹਾਂ। ਪਲੀਜ਼ ਔਰਤ ਦੀ ਮਜਬੂਰੀ ਨੂੰ ਥੋੜ੍ਹਾ ਜਿਹਾ ਤਾਂ ਸਮਝਿਆ ਕਰੋ। ਜੇ ਉਹ ਕਿਸੇ ਦੀ ਰਿਸਪੈਕਟ ਕਰਦੀ ਹੈ, ਇੱਜ਼ਤ ਕਰਦੀ ਹੈ, ਥੋੜ੍ਹਾ ਜਿਹਾ ਹੱਸ ਕੇ ਬੁਲਾਉਂਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਤੁਹਾਡੀ ਗੁਲਾਮ ਹੈ। ਐਡੀ ਗੁਲਾਮੀ ਭਰੀ ਜ਼ਿੰਦਗੀ ਉਹਨੂੰ ਨਾ ਦਿਆ ਕਰੋ। ਮੈਂ ਜਦੋਂ ਬੋਲਣ ਲੱਗ ਜਾਂਦੀ ਫਿਰ ਮੈਥੋਂ ਸੱਚੀਆਂ ਗੱਲਾਂ ਨਿਕਲ ਜਾਂਦੀਆਂ। ਮੇਰੇ ਤਾਂ ਦਿਲ 'ਚ ਇੱਛਾ ਸੀ ਵੀ ਮੇਰੀ ਮਾਂ ਮਰੀ ਹੋਈ ਹੈ, ਮੈਨੂੰ ਮਾਂ ਮਿਲ ਜੇ ਦੁਬਾਰੇ, ਨਹੀਂ ਮਿਲੀ, ਕੀ ਕਰੀਏ ਫਿਰ। ਮੈਨੂੰ ਪਤਾ ਇਹ ਵੀਡੀਓ ਪਾਉਣ ਨਾਲ ਮੇਰੀ ਨਾਲ ਕਈਆਂ ਦੇ ਮਿਰਚਾਂ ਵੀ ਲੱਗਣਗੀਆਂ। ਮੈਨੂੰ ਤਾਂ ਲੱਗਦਾ ਸੀ ਵੀ ਮੇਰੀ ਆਪਦੀ ਮਾਂ ਦਾ ਪਿਆਰ ਨਹੀਂ ਮਿਲਿਆ ਅਤੇ ਨਵੀਂ ਮਾਂ ਦਾ ਪਿਆਰ ਮਿਲ ਜੂ। ਕਿਹੜੇ ਪਿਆਰ, ਕਿਹੜੀਆਂ ਗੱਲਾਂ, ਸੁਪਨੇ ਹੀ ਰਹਿ ਜਾਂਦੇ ਆ। ਹੋਰਾਂ ਦਾ ਨਹੀਂ ਮੈਨੂੰ ਪਤਾ, ਪਰ ਮੈਂ ਤਾਂ ਮੂੰਹ ਨਾਲ ਕਹਿਣੀ ਹੈ ਵੀ ਕਦੇ ਕੋਈ ਮਾਂ ਨਹੀਂ ਬਣ ਸਕਦੀ ਆਪਣੀ ਮਾਂ ਵਰਗੀ। ਮਾੜਾ ਜਿਹਾ ਵਿਚਾਰੀ ਨੇ ਕੋਈ ਪੇਕੀ ਗੱਲ ਕਰ ਲਈ ਫੋਨ ਲਾ ਕੇ ਤਾਂ ਵੀ ਉਹਨੂੰ ਮਿਹਣੇ, ਇਹ ਤਾਂ ਪੇਕਿਆਂ ਨਾਲ ਗੱਲਾਂ ਮਾਰਦੀ ਹੈ। ਯਾਰ ਉਹ ਪੇਕਿਆਂ ਨੇ ਉਹਨੂੰ ਪਾਲ ਕੇ ਤੋਰਿਆ ਹੁੰਦਾ, ਹੱਕ ਹੁੰਦਾ ਉਹ ਪੇਕਿਆਂ ਦਾ ਵੀ, ਉਹਨੇ ਵੀ ਉਹਨੂੰ ਪੜ੍ਹਾਇਆ ਲਿਖਾਇਆ ਹੁੰਦਾ, ਉਹਨੇ ਵੀ ਉਹਦੇ 25-30 ਸਾਲ ਆਪਦੇ ਘਰੇ ਰੱਖੀ ਹੁੰਦੀ ਹੈ, ਜੰਮਿਆ ਹੁੰਦਾ, ਉਹਨਾਂ ਖੂਨ ਦਾ ਸੰਬੰਧ ਹੁੰਦਾ, ਉਹਨਾਂ ਨੂੰ ਛੱਡ ਦੇ ਫਿਰ ਜੇ ਤੁਹਾਡੇ ਘਰੇ ਵਿਆਹ ਕੇ ਆ ਗਈ ਤਾਂ ਪੇਕਿਆਂ ਨਾਲ ਗੱਲ ਹੀ ਨਾ ਕਰੇ, ਭੁੱਲ ਜਾਓ, ਰਿਸ਼ਤੇ ਹੀ ਤੋੜ ਦੇ ਜਿਹਨੇ ਉਹਨੂੰ ਜਨਮ ਦਿੱਤਾ। ਹੱਦ ਹੈ ਲੋਕਾਂ ਦੀ, ਮੈਨੂੰ ਤਾਂ ਹਜੇ ਸਮਝ ਨਹੀਂ ਆ ਰਹੀ। ਕੱਲ੍ਹ ਨੂੰ ਸਾਡੇ ਬਹੂ ਆਉਣੀ ਹੈ, ਮੈਂ ਨਹੀਂ ਕਹਿੰਦੀ ਵੀ ਮੈਂ ਰੱਬ ਹਾਂ ਜਾਂ ਮੈਂ ਬਾਹਲੀ ਚੰਗੀ ਹਾਂ, ਮੈਂ ਬਿਲਕੁਲ ਨਹੀਂ ਕਹਿੰਦੀ, ਪਰ ਜਿੱਥੇ ਤੱਕ ਮੇਰੇ ਆਈਡੀਆ ਨਾ ਤਾਂ ਆਪਾਂ ਉਹਨੂੰ ਕਦੇ ਜ਼ਿੰਦਗੀ 'ਚ ਇਹ ਗੱਲ ਕਹੀਏ ਵੀ ਤੂੰ ਪੇਕਿਆਂ ਤੋਂ ਲਿਆ ਆਹ ਚੀਜ਼, ਅਤੇ ਨਾ ਮੈਂ ਕਦੇ, ਮੇਰੇ ਵੀ ਬੇਟੀ ਆ, ਨੂੰਹ ਵੀ ਆਊਗੀ, ਜੋ ਮੇਰੀ ਬੇਟੀ ਨੂੰ ਦੇਊਂਗੀ ਨੂੰਹ ਦੇ ਸਾਹਮਣੇ ਦੇਊਂਗੀ, ਮੈਂ ਕਦੇ ਚੋਰੀਓਂ ਨਹੀਂ ਦਿੰਦੀ, ਕਦੇ ਵੀ ਨਹੀਂ ਦਿੰਦੀ।
ਕਿਉਂ ਦੇਵਾਂ ਚੋਰੀਓਂ? ਮੇਰਾ ਮੁੰਡੇ ਦੀ ਘਰ ਹੋਊਗਾ, ਘਰ ਆਪਣਾ, ਮੇਰੀ ਨੂੰਹ ਹੋਊਗੀ, ਮੈਂ ਦੱਸੂ ਭਾਈ ਇਹ ਕੁੜੀ ਦਾ ਹੱਕ ਬਣਦਾ, ਆਪਾਂ ਇਹਨੂੰ ਦਿੰਦੇ ਹਾਂ। ਕਿਉਂ ਚੋਰੀਆਂ ਕਰਾਂ? 2 ਦਿਨਾਂ ਨੂੰ ਇਹ ਅਗਲੀ ਮੇਰੇ ਬੈਰ ਪੈ ਜੂ। ਇੱਕ 200 ਰੁਪਈਆ, 500 ਵੱਧ ਤੋਂ ਵੱਧ ਮੈਂ ਚੋਰੀਓਂ ਦੇ ਦੂੰ ਅਤੇ ਉਹਦੇ ਪਿੱਛੇ ਅਗਲੇ ਉਹ ਮੇਰੇ ਨਾਲ ਬੈਰ ਕਰੂ ਵੀ ਇਹ ਆਪਦੀ ਧੀ ਨੂੰ ਚੋਰੀਓਂ ਪਤਾ ਨਹੀਂ ਕੀ ਦਿੰਦੀ ਹੈ। ਹਜੇ 500 ਨੂੰ ਦਿਖਾ ਕੇ ਦੇਵਾਂਗੇ ਤਾਂ 500 ਰਹੂਗਾ ਅਤੇ ਚੋਰੀਓਂ ਦੇਵਾਂਗੇ ਤਾਂ ਨਹੀਂ ਪਤਾ ਪੰਜ ਦਾ ਵੀ 5000 ਬਣ ਜੇ ਵੀ ਪੰਜ ਦਿੱਤਾ। ਸੋ ਮੈਂ ਤਾਂ ਨਹੀਂ ਇਹ ਗੱਲਾਂ ਕਦੇ ਕਰੂੰ। ਮੈਂ ਤਾਂ ਸਾਡੇ ਦੀਪੂ ਨਾਲ ਹੁਣ ਵੀ ਕਲੀਅਰ ਕਰ ਦਿੰਦੀ ਹਾਂ ਵੀ ਭਰਾਵਾ ਤੇਰੀ ਮਰਜ਼ੀ ਹੈ, ਚਾਹੇ ਆਪਦੀ ਭੈਣ ਨੂੰ ਮਾੜਾ ਦੇ ਦੀ, ਚਾਹੇ ਚੰਗਾ ਦੇ ਦੀ, ਤੇਰੀ ਮਰਜ਼ੀ ਹੈ, ਜਿਵੇਂ ਤੇਰਾ ਜੀਅ ਕਰਦਾ। ਮੈਥੋਂ ਨਹੀਂ ਮੈਂ ਕਿਹਾ ਇਹ ਪਾਪ ਪੀਲੇ ਜਾਂਦੇ। ਮੈਂ ਆਪਦੀ ਕੁੜੀ ਜ਼ਰੂਰ ਪੜ੍ਹਾਤੀ, ਬਹੁਤ ਪੜ੍ਹਾਈ ਹੈ, ਵਾਧੂ ਪੜ੍ਹਾਈ ਹੈ। ਇਹ ਸੋਚ ਕੇ ਪੜ੍ਹਾਈ ਹੈ ਵੀ ਉਹਨੂੰ ਕੱਲ੍ਹ ਨੂੰ ਮੇਰੇ ਤੱਕ ਲੋੜ ਹੀ ਨਾ ਪਵੇ, ਉਹ ਆਪਦੇ ਪੈਰਾਂ 'ਤੇ ਖੜ੍ਹੀ ਹੋਵੇ। ਅਨਪੜ੍ਹ ਲੋਕ ਮੈਥੋਂ ਫਿਰ ਗੁੱਸੇ 'ਚ ਨਿਕਲ ਜਾਂਦਾ, ਕੁੜੀਆਂ ਨੂੰ ਪੜ੍ਹਾਉਂਦੇ ਨਹੀਂ, ਵਾਸਤਾ ਨਹੀਂ ਉਹਨਾਂ ਨੂੰ, ਕਾਹੇ ਜੋਗਰਾ ਨਹੀਂ ਕਰਦੇ ਅਤੇ ਮੁੜ ਕੇ ਉਹ ਲੱਗ ਜਾਂਦੀਆਂ ਵਿਚਾਰੀਆਂ ਪੇਕਿਆਂ ਤੋਂ ਆਹ ਲੈ ਗਏ, ਸ਼ੋਅ ਆਫ ਕਰਨ ਨੂੰ ਨਹੀਂ ਹਟਦੀਆਂ ਸੀ, ਪੇਕਿਆਂ ਤੋਂ ਆਹ ਲਈਆਂ, ਆਹ ਲਈਆਂ, ਆਹ ਲਈਆਂ, ਊਈਂ ਮਰੀ ਜਾਣਗੀਆਂ। ਅੱਕ ਜਾਂਦੀ ਹਾਂ ਮੈਂ ਕਦੇ ਕਦੇ। ਮੈਂ ਆਪਦੀ ਗੁੜੀਆ ਤਾਂ ਪੜ੍ਹਾਈ ਹੈ ਵੀ ਉਹ ਆਪਦੇ ਪੈਰਾਂ 'ਤੇ ਇੰਨੀ ਖੜ੍ਹੀ ਹੋਵੇ ਵੀ ਉਹਨੂੰ ਕਦੇ ਦੀਪੂ ਤੋਂ ਮੰਗਣ ਦੀ ਲੋੜ ਨਾ ਪਵੇ। ਪੈਂਦੀ ਵੀ ਨਹੀਂ, ਕਿਉਂਕਿ ਉਹਦੀ ਪੜ੍ਹਾਈ ਇਹੋ ਜਿਹੀ ਹੈ, ਉਹ ਕਦੇ ਦੀਪੂ ਤੋਂ ਮੰਗੂਗੀ ਨਹੀਂ ਅਤੇ ਨਾ ਹੀ ਮੈਂ ਉਹਨੂੰ ਇਹ ਸਿੱਖਿਆ ਦਿੱਤੀ ਹੈ। ਮੈਨੂੰ ਵਾਹਿਗੁਰੂ ਦੀ ਕਸਮ ਆ, ਉਹਨੂੰ ਕਦੇ ਸਿੱਖਿਆ ਨਹੀਂ ਦਿੱਤੀ ਵੀ ਤੂੰ ਦੀਪੂ ਤੋਂ ਆ ਕੇ ਸਰੀਕੇਬਾਜ਼ੀਆਂ ਕਰੀ ਜਾਂ ਦੀਪੂ ਤੋਂ ਕੁਛ ਮੰਗੀ। ਨਾ ਉਹ ਮੰਗੇ, ਉਹਦਾ ਦੀਪੂ ਨਾਲ ਮੋਹ ਪਿਆਰ ਹੈ। ਜਦੋਂ ਦੀਪੂ ਨਾਲ ਪਿਆਰ ਕਰਦੀ ਹੈ, ਫਿਰ ਆਪਦੀ ਭਰਜਾਈ ਨਾਲ ਪਿਆਰ ਕਿਉਂ ਨਹੀਂ ਕਰੂਗੀ? ਮੈਂ ਦੀਪੂ ਨੂੰ ਪਿਆਰ ਕਰਦੀ ਹਾਂ ਅਤੇ ਫਿਰ ਆਪਦੀ ਨੂੰਹ ਨੂੰ ਕਿਉਂ ਨਹੀਂ ਕਰੂੰਗੀ? ਮੈਂ ਕਹਿੰਦੀ ਹਾਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰੇ ਵਧੀਆ ਕੁੜੀ ਆ ਜੇ, ਵਧੀਆ ਨਰਮ ਕੁੜੀ ਆ ਜੇ। ਮੈਂ ਲੈਣਾ ਕੀ ਆ? ਮੈਂ ਤਾਂ ਖਹਿੜਾ ਛਡਾਊਂ ਆਪਦਾ। ਮੈਂ ਤਾਂ ਕੋਈ ਨਹੀਂ ਆ ਜਿੰਦੇ ਤਾਲਿਆਂ 'ਚ ਵੜਦੀ ਵੀ ਇੱਥੇ ਜਿੰਦੇ ਲਾ ਦਿਓ, ਤਾਲੇ ਲਾ ਦਿਓ। ਮੈਂ ਤਾਂ ਇੰਨੀ ਨਿਗਾਹ ਹੀ ਨਹੀਂ ਰੱਖੀ ਜਾਂਦੀ। ਪਹਿਲਾਂ ਹੀ ਮਰਨ ਨੂੰ ਤਿਆਰ ਹੋਏ ਬੈਠੇ ਹਾਂ, ਅੱਕੇ ਖੜ੍ਹੇ ਹਾਂ ਦੁਨੀਆ ਤੋਂ ਹੀ। ਸੋ ਮੇਰੀ ਕਿਸੇ ਨੂੰ ਵੀ ਮੇਰੀ ਗੱਲ ਦਾ ਗੁੱਸਾ ਲੱਗਦਾ, ਪਲੀਜ਼ ਮਾਈਂਡ ਨਾ ਕਰਿਓ। ਮੈਂ ਆਪਦੀਆਂ ਹੱਡ ਬੀਤੀਆਂ ਦੱਸਦੀ ਹੁੰਦੀ ਹਾਂ, ਮੈਥੋਂ ਹੁਣ ਝੂਠ ਨਹੀਂ ਵੱਜਦੇ। ਜੋ ਹੁੰਦਾ ਹੋ ਜਾਣ ਦੇ। ਬਹੁਤ ਜਿਉਂ ਲਏ ਹੁਣ ਆਹ ਝੂਠ ਤੂਫਾਨ ਵੱਢ ਕੇ, ਝੂਠੀ ਜ਼ਿੰਦਗੀ ਬਹੁਤ ਜਿਉਂ ਲਏ, ਹੁਣ ਤਾਂ ਅੰਤ ਆਇਆ ਪਿਆ, ਹੁਣ ਨਹੀਂ ਝੂਠ ਝਾਠ ਵੱਜਦੇ। ਜਿਹੋ ਜਿਹੀ ਜ਼ਿੰਦਗੀ ਹੈਗੀ ਉਹੋ ਜਿਹੀ ਦੱਸਾਂਗੇ, ਠੀਕ ਹੈ। ਮੈਂ ਤਾਂ ਕਹੂੰਗੀ ਵੀ ਇਹ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਰਿੰਕੂ ਦੀਪੂ ਦਾ ਵਧੀਆ ਪਿਆਰ ਰਹੇ, ਸਾਰੀ ਜ਼ਿੰਦਗੀ ਰਹੇ, ਭੈਣ ਭਰਾ ਵਧੀਆ ਵਰਤਦੇ ਰਹਿਣ ਆਪ ਦੀ। ਸਾਡੀ ਕੁੜੀ ਦਾ ਇਹੋ ਜਿਹਾ ਮਤਾ ਅਤੇ ਉਹਨੇ ਦੀਪੂ ਤੋਂ ਮੰਗਣਾ ਤਾਂ ਕੀ ਆ? ਉਹ ਮੈਥੋਂ ਚੋਰੀਓਂ ਵੀ ਦੀਪੂ ਦੇ ਸ਼ੌਂਕ ਪੂਰੇ ਕਰ ਦਿੰਦੀ ਹੈ। ਕੁਛ ਗੱਲਾਂ ਮੈਥੋਂ ਚੋਰੀਓਂ ਦੀਪੂ ਨੂੰ ਕਰੂ ਵੀ ਚੱਲ ਮੰਮੀ ਦੀ ਤਾਂ ਕਬੀਲਦਾਰੀ ਹੈ। ਇਹ ਹੁੰਦਾ ਭੈਣ ਭਰਾਵਾਂ ਦਾ ਪਿਆਰ। ਮੈਂ ਕਦੇ ਫਿੱਕ ਨਹੀਂ ਪਾਇਆ ਉਹਨਾਂ 'ਚ, ਕਦੇ ਮੈਂ ਇਹ ਨਹੀਂ ਕਿਹਾ ਵੀ ਆਹ ਕੁੜੀ ਦਾ, ਆਹ ਮੁੰਡੇ ਦਾ, ਆਹ ਕੁੜੀ ਦਾ, ਅਤੇ ਨਾ ਦੀਪੂ ਤੋਂ ਕਦੇ ਪਰਦਾ ਰੱਖਿਆ। ਦੀਪੂ ਨੂੰ ਸਾਡੇ ਨਹੁੰ ਨਹੁੰ ਦਾ ਪਤਾ, ਹਜੇ ਰਿੰਕੂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ, ਦੀਪੂ ਨੂੰ ਸਾਰਾ ਪਤਾ ਹੁੰਦਾ ਵੀ ਸਾਡੇ ਘਰੇ ਕੀ ਆ, ਕੀ ਅਸੀਂ ਲੈਣਾ ਅਤੇ ਕੀ ਦੇਣਾ, ਦੀਪੂ ਨੂੰ ਸਾਰਾ ਪਤਾ। ਕਿਉਂਕਿ ਮੈਂ ਨਫ਼ਰਤ ਹੀ ਨਹੀਂ ਪੈਦਾ ਕਰੀ ਦੋਨੇ ਭੈਣ ਭਰਾਵਾਂ 'ਚ, ਫੇਰ ਹੀ ਇਹ ਕੱਲ੍ਹ ਨੂੰ ਨਫ਼ਰਤ ਕਰਨਗੇ। ਸੋ ਸਾਡੇ ਘਰੇ ਜਿਹੜੀ ਕੁੜੀ ਆਊਗੀ, ਆਪਾਂ ਉਹਨੂੰ ਧੀ ਬਣਾ ਕੇ ਰੱਖਾਂਗੇ। ਜੇ ਅਗਲੀ ਮੈਨੂੰ ਮਾਂ ਬਣਾਊਗੀ ਠੀਕ ਹੈ, ਨਾ ਬਣਾਊਗੀ ਤਾਂ ਕਹਿੰਦੇ ਚੱਲ ਭਾਈ ਤੇਰੀ ਮਰਜ਼ੀ ਹੈ, ਤੇਰੀ ਇੱਛਾ। ਮੈਂ ਨਹੀਂ ਕਹਿੰਦੀ ਵੀ ਮੇਰੇ ਨੂੰਹ ਚੰਗੀ ਹੋਊ ਜਾਂ ਮੈਂ ਚੰਗੀ ਹਾਂ, ਉਹ ਤਾਂ ਪਰਮਾਤਮਾ ਦੇ ਹੱਥ ਆ ਕੀ ਹੋਣਾ ਗਾ। ਸੋ ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨੂੰਹਾਂ ਨੂੰ ਵੀ ਧੀਆਂ ਵਾਲਾ ਪਿਆਰ ਦਿਓ, ਉਹਨਾਂ ਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਹੁੰਦੀ ਹੈ। ਉਹ ਵੀ ਆਪਦਾ ਘਰ-ਬਾਰ ਛੱਡ ਕੇ ਆਈਆਂ ਹੁੰਦੀਆਂ, ਤੁਹਾਡੇ 'ਤੇ ਵਿਸ਼ਵਾਸ ਹੁੰਦਾ। ਪਲੀਜ਼ ਉਹਨਾਂ ਨੂੰ ਇੰਨਾ ਬੇਗਾਨਾ ਨਾ ਕਰਿਆ ਕਰੋ ਵੀ ਉਹਨਾਂ ਤੋਂ ਚੋਰੀਆਂ ਰੱਖਣੀਆਂ, ਚੋਰੀਆਂ ਕਰਨੀਆਂ, ਮੁੱਠੀਆਂ ਜਿਹੀਆਂ ਐਂ ਜੇ ਐਂ ਜੇ ਉਹਨਾਂ ਨੂੰ ਇਸ਼ਾਰੇ ਕਰਨੇ। ਪਲੀਜ਼ ਇਹ ਗੱਲਾਂ ਨਾ ਕਰਿਆ ਕਰੋ। ਆਪਦੀ ਨੂੰਹ ਨੂੰ ਦੂਜੇ ਘਰੇ ਜਾ ਕੇ ਨਾ ਨਿੰਦਿਆ ਕਰੋ, ਕਿਉਂਕਿ ਰੋਟੀ ਤੁਹਾਨੂੰ ਇੱਕ ਦਿਨ ਤੁਹਾਡੀ ਨੂੰਹ ਨੇ ਦੇਣੀ ਆ, ਨਾ ਮੈਂ ਦੇਵਾਂ ਨਾ ਕੋਈ ਹੋਰ ਦੇਵੇ। ਸੋ ਬੇਨਤੀ ਹੈ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਇੱਜ਼ਤ ਦੇ ਦਿਆ ਕਰੋ।
ਜਦੋਂ ਤੁਸੀਂ ਪਿਆਰ ਦਿਓਗੇ ਨਾ, ਤੁਹਾਨੂੰ ਪਿਆਰ ਹੀ ਮਿਲਣਾ। ਇਹ ਮੇਰੀ ਸੋਚਣੀ ਹੈ। ਸੋ ਕੋਈ ਵੀਡੀਓ ਬਣਾਉਣ 'ਚ ਗਲਤੀ ਹੋਵੇ, ਪਲੀਜ਼ ਮੈਨੂੰ ਮਾਫ ਕਰਨਾ। ਮੈਂ ਇਮੋਸ਼ਨਲ ਹੋ ਜਾਂਦੀ ਹਾਂ ਮੈਥੋਂ ਫਿਰ ਜਦੋਂ ਮੈਂ ਵੀਡੀਓ ਬਣਾਉਣੀ ਆ, ਮੈਥੋਂ ਗੱਪ ਸੜੱਪ ਜੇ ਨਹੀਂ ਵੱਜਦੇ, ਜੋ ਹੁੰਦੀਆਂ ਗੱਲਾਂ ਉਹੀ ਨਿਕਲ ਜਾਂਦੀਆਂ ਅਤੇ ਮੈਂ ਪਰਵਾਹ ਵੀ ਨਹੀਂ ਕਰਦੀ ਵੀ ਮੇਰੇ ਨਾਲ ਕੌਣ ਰੁੱਸੂਗਾ, ਕੌਣ ਗੁੱਸੇ ਹੋਊਗਾ। ਸੋ ਇਹ ਗੱਲਾਂ ਦੀ ਆਪਾਂ ਨੂੰ ਹੁਣ ਪਰਵਾਹ ਨਹੀਂ, ਆਪਣਾ ਵਾਹਿਗੁਰੂ ਰਾਖਾ ਅਤੇ ਉਹ ਰਹੂਗਾ। ਆਪਾਂ ਜ਼ਿੰਦਗੀ 'ਚ ਸੱਚ 'ਤੇ ਚੱਲੇ ਹਾਂ, ਸੱਚ 'ਤੇ ਚੱਲਾਂਗੇ, ਨਾ ਤਾਂ ਝੂਠ ਥਾਣ ਜੇ ਵੱਢਣੇ ਆਉਂਦੇ ਆ ਅਤੇ ਨਾ ਕਦੇ ਵੱਢੀਏ। ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।